ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਇਸ ਗੱਲ ਲਈ ਮਾਫੀ ਕਿ ਚੈਨਲ 'ਤੇ ਕਾਫੀ ਲੰਬੇ ਟਾਈਮ ਤੋਂ ਕੋਈ ਵੀਡੀਓ ਨਹੀਂ ਪਾ ਹੋਈ। ਦਰਅਸਲ ਕੁਝ ਕੁ ਨਿੱਜੀ ਰੁਝੇਵਿਆਂ ਦੇ ਚੱਲਦੇ ਇਸ ਪਾਸੇ ਧਿਆਨ ਹੀ ਨਹੀਂ ਦੇ ਸਕਿਆ, ਪਰ ਹੁਣ ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਥੋੜ੍ਹੇ ਟਾਈਮ ਬਾਅਦ ਕੋਈ ਨਾ ਕੋਈ ਵੀਡੀਓ ਪਾਉਂਦਾ ਰਹਾਂ। ਅਤੇ ਅੱਜ ਪਹਿਲੀ ਵਾਰ ਇੱਦਾਂ ਕੈਮਰੇ ਅੱਗੇ ਬੈਠ ਕੇ ਲਾਈਵ ਅਤੇ ਅਨਕੱਟ ਬੋਲਣ ਦੀ ਕੋਸ਼ਿਸ਼ ਕਰ ਰਿਹਾ, ਸੋ ਜੇ ਥੋੜ੍ਹਾ ਬਹੁਤਾ ਕੁਛ ਉੱਤੇ ਥੱਲੇ ਹੋ ਜੇ ਤਾਂ ਪਲੀਜ਼ ਐਡਜਸਟ ਕਰ ਲਿਓ। ਬੇਸ਼ੱਕ ਸਾਡਾ ਚੈਨਲ ਇਤਿਹਾਸ ਨਾਲ ਸੰਬੰਧਿਤ ਹੈ, ਪਰ ਅੱਜ ਦੇ ਦੋ ਭਾਗਾਂ ਵਾਲੀ ਇਸ ਵੀਡੀਓ 'ਚ ਮੈਂ ਜਿਨ੍ਹਾਂ ਦੋ ਸ਼ਖਸੀਅਤਾਂ ਬਾਰੇ ਗੱਲਬਾਤ ਕਰਾਂਗਾ, ਉਹ ਅੱਜ ਬੇਸ਼ੱਕ ਨਾ ਸਹੀ, ਪਰ ਆਉਣ ਵਾਲੇ ਸਮੇਂ 'ਚ ਲਿਖੇ ਜਾਣ ਵਾਲੇ ਇਤਿਹਾਸ ਦਾ ਹਿੱਸਾ ਜ਼ਰੂਰ ਹੋਣਗੇ। ਮੈਂ ਗੱਲ ਕਰ ਰਿਹਾ ਬਾਈ ਦੀਪ ਸਿੱਧੂ ਅਤੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੀ। ਇਹਨਾਂ ਦੋਵਾਂ ਬਾਰੇ ਸ਼ੁਰੂ ਤੋਂ ਹੀ ਲੋਕਾਂ 'ਚ ਦੋ ਤਰ੍ਹਾਂ ਦੀ ਰਾਏ ਹੈ। ਇੱਕ ਪਾਸੇ ਉਹ ਲੋਕ ਨੇ ਜਿਹੜੇ ਇਹਨਾਂ ਦੋਵਾਂ ਨੂੰ ਮਨਾਂ ਮੂੰਹੀਂ ਪਿਆਰ ਅਤੇ ਸਤਿਕਾਰ ਦਿੰਦੇ ਨੇ, ਅਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇਹਨਾਂ ਨੂੰ ਬਹਿਰੂਪੀਏ ਏਜੰਸੀਆਂ ਦੇ ਬੰਦੇ ਜਾਂ ਗੱਦਾਰ ਕਹਿ ਕੇ ਸੰਬੋਧਨ ਕਰਦੇ ਨੇ। ਅੱਜ ਦੀ ਵੀਡੀਓ ਦੇ ਪਹਿਲੇ ਹਿੱਸੇ 'ਚ ਆਪਾਂ ਬਾਈ ਦੀਪ ਸਿੱਧੂ ਬਾਰੇ ਗੱਲ ਕਰਾਂਗੇ। ਪਿਛਲੇ ਤਿੰਨ ਚਾਰ ਸਾਲ 'ਚ ਮੇਰਾ ਕਈ ਵਾਰੀ ਮਨ ਬਣਿਆ ਕਿ ਇਹਨਾਂ ਦੋਵਾਂ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਜਾਵੇ, ਪਰ ਕਿਸੇ ਨਾ ਕਿਸੇ ਕਾਰਨ ਮੈਂ ਬਸ ਟਲਦਾ ਰਿਹਾ। ਦਰਅਸਲ ਜਦੋਂ ਕੁਝ ਸ਼ਖਸੀਅਤਾਂ ਬਾਰੇ ਬਹੁਤ ਜ਼ਿਆਦਾ ਲਿਖਿਆ ਅਤੇ ਬੋਲਿਆ ਜਾ ਰਿਹਾ ਹੋਵੇ, ਉਦੋਂ ਕਈ ਵਾਰੀ ਮੈਨੂੰ ਲੱਗਦਾ ਹੁੰਦਾ ਕਿ ਇਸ ਵੇਲੇ ਬੋਲਣਾ ਸ਼ਾਇਦ ਭੀੜ 'ਚ ਗੁਆਚ ਜਾਣ ਵਰਗੀ ਗੱਲ ਹੈ। ਪਰ ਦੋ ਤਿੰਨ ਦਿਨ ਪਹਿਲਾਂ ਐਕਟਰੈਸ GUL PANAG, ਜਿਹੜੀ ਸਿਕੰਦਰ ਫਿਲਮ ਤੋਂ ਮਸ਼ਹੂਰ ਹੋਈ ਅਤੇ ਉਹ ਆਮ ਆਦਮੀ ਪਾਰਟੀ ਦੀ ਸਾਬਕਾ ਲੀਡਰ ਵੀ ਰਹੀ ਹੈ, ਉਹਨੇ ਲੱਲਨ ਟੋਪ 'ਤੇ ਇੱਕ ਇੰਟਰਵਿਊ 'ਚ Kissan Andolan ਬਾਰੇ ਅਤੇ ਦੀਪ ਸਿੱਧੂ ਬਾਰੇ ਕਾਫੀ ਕੁਝ ਕਿਹਾ। ਉਹਦੀ ਇੰਟਰਵਿਊ ਦਾ ਉਹ ਹਿੱਸਾ ਦੇਖ ਕੇ ਮੈਨੂੰ ਇਸ ਮਸਲੇ 'ਤੇ ਗੱਲ ਕਰਨੀ ਬਹੁਤ ਜ਼ਰੂਰੀ ਲੱਗੀ, ਕਿਉਂਕਿ ਮੈਨੂੰ ਮਹਿਸੂਸ ਹੋਇਆ ਕਿ ਕਈ ਵਾਰ ਫਾਲਸ ਇਨਫੋਰਮੇਸ਼ਨ ਅਤੇ ਫਾਲਸ ਨੈਰੇਟਿਵਸ ਸਾਨੂੰ ਇੰਨੇ ਕੁ ਸਮਾਰਟਲੀ ਫੀਡ ਕਰਾਏ ਜਾਂਦੇ ਨੇ ਕਿ ਸਿਆਣੇ ਬਿਆਣੇ ਬੰਦੇ ਜਿਹੜੇ ਆਪਣੇ ਆਪ ਨੂੰ ਸੋਸ਼ਲੀ ਬਹੁਤ ਅਵੇਅਰ ਕਹਾਉਂਦੇ ਨੇ, ਉਹ ਵੀ ਬਹੁਤ ਵਾਰ ਕਿਵੇਂ ਪ੍ਰੋਪੇਗੰਡਿਆਂ ਦੀ ਚਪੇਟ 'ਚ ਆ ਜਾਂਦੇ ਨੇ। ਉਹਦੀ ਗੱਲਬਾਤ ਸੁਣ ਕੇ ਮੈਨੂੰ ਮਹਿਸੂਸ ਹੋਇਆ ਕਿ ਕਿਵੇਂ ਸਿੱਖਾਂ ਦਾ ਹੀ ਇੱਕ ਵਰਗ, ਜਿਹਨੂੰ ਆਪਾਂ ਐਲੀਟ ਸਿੱਖ ਕਹਿ ਦਿੰਦੇ ਹਾਂ, ਕਿਵੇਂ ਉਹ ਪੰਜਾਬ ਦੇ ਜੰਮੇ ਜਾਏ ਹੋਣ ਦੇ ਬਾਵਜੂਦ ਪੰਜਾਬ ਦੇ ਜਾਂ ਸਿੱਖ ਸਪਿਰਿਟ ਦੇ ਬੇਸਿਕਸ ਤੋਂ ਵੀ ਜਾਣੂ ਨਹੀਂ ਹੈਗੇ। ਦਿੱਲੀ, ਬੰਬੇ ਜਾਂ ਬਾਹਰ ਕਿਸੇ ਵੱਡੇ ਸ਼ਹਿਰ ਦੀ ਚਕਾਚੌਂਧ ਭਰੀ ਜ਼ਿੰਦਗੀ 'ਚ ਬਹਿ ਕੇ ਉਹ ਆਪਣੇ ਖਿੱਤੇ ਬਾਰੇ ਕਈ ਵਾਰੀ ਉਹੀ ਓਪੀਨੀਅਨ ਲੈ ਕੇ ਬੈਠੇ ਹੁੰਦੇ ਨੇ ਜਿਹੜਾ ਸੋ ਕਾਲਡ ਮੀਡੀਆ ਉਹਨਾਂ ਦੇ ਦਿਮਾਗਾਂ 'ਚ ਫਿੱਟ ਕਰਦਾ। GUL PANAG ਦੇ ਪੁਰਖੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇੜਲੇ ਪਿੰਡ ਤੋਂ ਬਿਲੋਂਗ ਕਰਦੇ ਨੇ। ਇਹਦੇ ਬਾਵਜੂਦ ਦੀਪ ਸਿੱਧੂ ਦੇ ਭੋਗ ਸਮਾਗਮ ਬਾਰੇ ਗੱਲ ਕਰਦਿਆਂ ਉਹਦਾ ਇਹ ਕਹਿਣਾ ਕਿ ਇਤਨੀ ਬੜੀ ਤਾਦਾਦ ਮੇਂ ਕਿਸੀ ਕੇ ਭੋਗ ਮੇਂ ਲੋਕ ਕੇਸਰੀ ਦੁਪੱਟੇ ਔਰ ਟਰਬਨਸ ਮੇਂ ਆਪਣੇ ਆਪ ਕੈਸੇ ਆ ਸਕਤੇ ਹੈ, ਇੱਥੋਂ ਹੀ ਪਤਾ ਲੱਗ ਜਾਂਦਾ ਕਿ ਉਹਨੂੰ ਪੰਜਾਬ ਦੀ ਕਿੰਨੀ ਕੁ ਸਮਝ ਹੈ।
ਇਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲ ਨੂੰ ਉਹ ਮਿੰਨੀ ਕੁੰਭ ਕਹਿੰਦੀ ਹੈ। ਸੋ ਪੰਜਾਬ ਦੇ ਖਾਸੇ ਨਾਲ ਕਿੰਨੀ ਕੁ ਵਾਕਫੀਅਤ ਰੱਖਦੀ ਹੈ, ਤੁਸੀਂ ਸਮਝ ਹੀ ਸਕਦੇ ਹੋ। ਬਾਕੀ ਦੀਪ ਸਿੱਧੂ ਬਾਰੇ ਉਹਨੇ ਉਹੀ ਸਭ ਕੁਝ ਕਿਹਾ ਜਿਹੜਾ ਲਾਲ ਕਿਲ੍ਹੇ 'ਤੇ ਨਿਸ਼ਾਨ ਸਾਹਿਬ ਝੁੱਲਣ ਤੋਂ ਬਾਅਦ ਇੱਕ ਬਹੁਤ ਵੱਡੇ ਹਿੱਸੇ ਨੇ ਕਿਹਾ ਸੀ। ਸੋ ਉਹਨੂੰ ਦੁਬਾਰਾ ਰਿਪੀਟ ਕਰਨ ਦੀ ਸ਼ਾਇਦ ਇੱਥੇ ਕੋਈ ਤੁਕ ਨਹੀਂ ਬਣਦੀ, ਪਰ ਉਹਦੀ ਗੱਲਬਾਤ ਸੁਣ ਕੇ ਮੈਨੂੰ ਇਹ ਲੋੜ ਜ਼ਰੂਰ ਮਹਿਸੂਸ ਮੈਨੂੰ ਇਹ ਲੋੜ ਜ਼ਰੂਰ ਮਹਿਸੂਸ ਹੋਈ ਕਿ ਯਾਰ ਇਸ ਮਸਲੇ 'ਤੇ ਖੁੱਲ੍ਹ ਕੇ ਗੱਲਬਾਤ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ। ਅਤੇ ਇਸ ਵੀਡੀਓ 'ਚ ਮੈਂ ਜੋ ਵੀ ਗੱਲਬਾਤ ਕਰਾਂਗਾ, ਆਪਣੀ ਸਮਝ ਅਤੇ ਨਿੱਜੀ ਤਜਰਬੇ ਦੇ ਆਧਾਰ 'ਤੇ ਕਰਾਂਗਾ। ਕੋਈ ਮੇਰੇ ਨਾਲ ਸਹਿਮਤ ਹੋ ਸਕਦਾ, ਕੋਈ ਅਸਹਿਮਤ ਹੋ ਸਕਦਾ, ਸਭ ਦੀ ਆਪੋ ਆਪਣੀ ਸਮਝ ਹੈ। ਦੀਪ ਸਿੱਧੂ ਨੂੰ ਜੋਰਾ ਦਸ ਨੰਬਰੀਆ ਫਿਲਮ ਦੇ ਐਕਟਰ ਤੋਂ ਵੱਖਰੇ ਤੌਰ 'ਤੇ ਸਭ ਤੋਂ ਪਹਿਲਾਂ ਮੈਂ ਦੋ ਹਜ਼ਾਰ ਉੱਨੀ 'ਚ ਟੀ ਵੀ ਚੈਨਲਾਂ 'ਤੇ ਦੇਖਿਆ, ਜਦੋਂ ਸੰਨੀ ਦਿਓਲ ਦੀ ਇਲੈਕਸ਼ਨ ਕੰਪੇਨ ਕਰਨ ਪੰਜਾਬ ਆਇਆ। ਇਸ ਇਲੈਕਸ਼ਨ ਦੇ ਕਰਕੇ ਦੀਪ ਦੀ ਬੀਜੇਪੀ ਦੀ ਟੋਪ ਲੈਵਲ ਦੀ ਲੀਡਰਸ਼ਿਪ ਨਾਲ ਜਾਣ ਪਛਾਣ ਆਮ ਪਬਲਿਕ ਡੋਮੇਨ 'ਚ ਖੁੱਲ੍ਹੇ ਤੌਰ 'ਤੇ ਦੇਖੀ ਜਾਂਦੀ ਸੀ। ਮੈਂ ਇਸੇ ਟਾਈਮ 'ਤੇ ਉਹਨੂੰ ਫੇਸਬੁੱਕ 'ਤੇ ਫੋਲੋ ਕੀਤਾ। ਫਿਰ ਕਰੋਨਾ ਵਾਲੇ ਲੋਕਡਾਊਨ ਦੇ ਟਾਈਮ 'ਤੇ ਦੀਪ ਸਿੱਧੂ ਬੰਬੇ ਆਪਣੇ ਘਰੇ ਬੈਠ ਕੇ ਫੇਸਬੁੱਕ 'ਤੇ ਲਾਈਵ ਕਰਦਾ। ਕਰੋਨਾ ਦੇ ਸਰਕਾਰ ਦੇ ਪ੍ਰੋਪੇਗੈਂਡੇ ਤੋਂ ਲੈ ਕੇ ਉਹ ਪੰਜਾਬ ਦੇ ਵੱਖੋ ਵੱਖਰੇ ਮਸਲਿਆਂ 'ਤੇ ਆਪਣੇ ਵਿਚਾਰ ਪੇਸ਼ ਕਰਦਾ। ਇਸ ਦੌਰਾਨ ਹੀ ਗੁਰੂ ਸਾਹਿਬ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਸਾਹਮਣੇ ਆ ਜਾਂਦਾ, ਜਿਹੜਾ ਅੱਜ ਕੱਲ੍ਹ ਵੀ ਕਾਫੀ ਚਰਚਾ 'ਚ ਹੈ। ਇਹ ਪਹਿਲੀ ਵਾਰ ਸੀ ਜਦੋਂ ਮੈਂ ਦੀਪ ਨੂੰ ਕਿਸੇ ਪੰਥਕ ਮਸਲੇ 'ਤੇ ਬੋਲਦੇ ਸੁਣਿਆ। ਇਸ ਤੋਂ ਬਾਅਦ ਉਸੇ ਵੇਲੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਅਕਾਲ ਤਖਤ ਸਾਹਿਬ ਤੋਂ ਛੇਕਣ ਦੀ ਗੱਲ ਆਉਂਦੀ ਹੈ, ਉਸ ਸੰਬੰਧ 'ਚ ਵੀ ਦੀਪ ਆਪਣੇ ਲਾਈਵ 'ਚ ਗੱਲ ਕਰਦਾ ਅਤੇ ਉਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਬਹੁਤ ਡਿਟੇਲ 'ਚ ਗੱਲਬਾਤ ਕਰਦਾ। ਉਦੋਂ ਮੈਂ ਕਾਫੀ ਇੰਪਰੈਸ ਹੋਇਆ ਕਿ ਯਾਰ ਬੰਦੇ ਨੂੰ ਪੰਥਕ ਮਸਲਿਆਂ ਦੀ ਬੰਬੇ 'ਚ ਰਹਿ ਕੇ ਵੀ ਕਾਫੀ ਸਮਝ ਹੈ। ਫਿਰ ਹੌਲੀ ਹੌਲੀ ਪਤਾ ਲੱਗਦਾ ਕਿ ਉਹ ਸਿਰਫ ਐਕਟਰ ਨਹੀਂ, ਸਗੋਂ ਬਹੁਤ ਵੱਡਾ ਵਕੀਲ ਵੀ ਹੈ। ਖੈਰ, ਫਿਰ ਥੋੜ੍ਹੇ ਟਾਈਮ ਬਾਅਦ ਸਰਕਾਰ ਤਿੰਨ ਖੇਤੀ ਬਿੱਲ ਲੈ ਆਉਂਦੀ ਹੈ। ਹੌਲੀ ਹੌਲੀ ਪੰਜਾਬ 'ਚ ਉਹਨਾਂ ਬਿੱਲਾਂ ਦਾ ਵਿਰੋਧ ਸ਼ੁਰੂ ਹੁੰਦਾ। ਦੀਪ ਸਿੱਧੂ ਵੀ ਇਸ ਮਸਲੇ 'ਤੇ ਲਗਾਤਾਰ ਬੰਬੇ ਤੋਂ ਲਾਈਵ ਕਰਦਾ ਅਤੇ ਆਪਣੀ ਵਕਾਲਤ ਦੀ ਕਾਬਲੀਅਤ ਸਦਕੇ ਬਹੁਤ ਸੌਖੀ ਭਾਸ਼ਾ 'ਚ ਇਹਨਾਂ ਬਿੱਲਾਂ ਦੇ ਨੁਕਸਾਨ ਲੋਕਾਂ ਅੱਗੇ ਰੱਖਣ ਦੀ ਕੋਸ਼ਿਸ਼ ਕਰਦਾ। ਪਰ ਦੀਪ ਦੀ ਗੱਲਬਾਤ ਸਿਰਫ ਖੇਤੀ ਬਿੱਲਾਂ ਤੱਕ ਸੀਮਤ ਨਹੀਂ ਹੁੰਦੀ, ਸਗੋਂ ਉਹ ਇਸ ਮਸਲੇ ਦੀ ਜੜ੍ਹ ਨੂੰ ਫੜਨ ਦੀ ਕੋਸ਼ਿਸ਼ ਕਰਦਾ। ਉਹ ਇਹ ਗੱਲ ਕਹਿਣ ਵਾਲਾ ਸ਼ਾਇਦ ਉਹ ਪਹਿਲਾ ਬੰਦਾ ਸੀ ਕਿ ਇਹ ਮਸਲਾ ਦਰਅਸਲ ਸਟੇਟ ਦੇ ਵੱਧ ਅਧਿਕਾਰਾਂ ਨਾਲ ਜਾ ਜੁੜਦਾ, ਜਿਹੜੇ ਕਿ ਕੇਂਦਰ ਨੇ ਸਟੇਟਾਂ ਨੂੰ ਨਾ ਦੇ ਕੇ ਆਪਣੇ ਕੰਟਰੋਲ 'ਚ ਕੀਤੇ ਹੋਏ ਨੇ। ਇਸ ਤੋਂ ਮਗਰੋਂ ਜਦੋਂ ਪੰਜਾਬ 'ਚ ਪਿੰਡੋਂ ਪਿੰਡੀ ਖੇਤੀ ਬਿੱਲਾਂ 'ਤੇ ਲਾਮਬੰਦੀ ਹੋਣੀ ਸ਼ੁਰੂ ਹੁੰਦੀ ਹੈ, ਦੀਪ ਵੀ ਪੰਜਾਬ ਆ ਦੀਪ ਵੀ ਪੰਜਾਬ ਆ ਜਾਂਦਾ। ਇਸ ਮਸਲੇ 'ਤੇ ਕਾਫੀ ਸਾਰੀਆਂ ਇੰਟਰਵਿਊ ਕਰਦਾ, ਜਿਨ੍ਹਾਂ 'ਚੋਂ ਇਸ ਮਸਲੇ ਨੂੰ ਹੋਰ ਵਿਸਥਾਰ ਦੇ ਕੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਕਰਦਾ ਸ਼੍ਰੀ ਅਨੰਦਪੁਰ ਸਾਹਿਬ ਦੇ ਮਤੇ ਤੱਕ ਲੈ ਜਾਂਦਾ। ਉਦੋਂ ਪਹਿਲੀ ਵਾਰ ਸੀ ਜਦੋਂ ਮੈਨੂੰ ਉਹਦੀਆਂ ਇੰਟਰਵਿਊਆਂ ਸੁਣ ਕੇ ਲੱਗਿਆ ਕਿ ਯਾਰ ਇਸ ਬੰਦੇ 'ਚ ਵਾਕਈ ਕੋਈ ਨਾ ਕੋਈ ਗੱਲਬਾਤ ਤਾਂ ਹੈ।
ਫਿਰ ਦੀਪ ਖੇਤੀ ਬਿੱਲਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨਾਲ ਵੀ ਰਾਬਤਾ ਕਰਦਾ ਅਤੇ ਦੋ ਤਿੰਨ ਥਾਈਂ ਇਕੱਠੇ ਹੋ ਕੇ ਰੈਲੀਆਂ ਵੀ ਕੀਤੀਆਂ ਜਾਂਦੀਆਂ ਨੇ, ਜਿੱਥੇ ਕਿਸਾਨ ਜਥੇਬੰਦੀਆਂ ਦੇ ਨਾਲ ਦੀਪ, ਜੱਸ ਬਾਜਵਾ, ਲੱਖਾ ਅਤੇ ਹੋਰ ਵੀ ਕਈ ਕਲਾਕਾਰ ਆਉਂਦੇ ਨੇ। ਮੀਡੀਆ ਨਾਲ ਪ੍ਰੈਸ ਕਾਨਫਰੰਸਾਂ 'ਚ ਦੀਪ ਬਾਕੀਆਂ ਦੇ ਮੁ ਮੁਕਾਬਲੇ ਹਾਈਲੀ ਐਨਰਜੈਟਿਕ ਅਤੇ ਬਹੁਤ ਦਲੀਲ ਨਾਲ ਗੱਲਾਂ ਕਰਦਾ। ਪਰ ਕੁਝ ਕੁ ਟਾਈਮ 'ਚ ਦੀਪ ਦੇ ਜਥੇਬੰਦੀਆਂ ਨਾਲ ਮਤਭੇਦ ਸ਼ੁਰੂ ਹੋ ਜਾਂਦੇ ਨੇ। ਦਰਅਸਲ ਕਿਸਾਨ ਜਥੇਬੰਦੀਆਂ ਇਸ ਲੜਾਈ ਨੂੰ ਬਹੁਤ ਲਾਈਟ ਤਰੀਕੇ ਲੈ ਰਹੀਆਂ ਸੀ। ਉਹਨਾਂ ਦੇ ਪ੍ਰੋਗਰਾਮ ਹੁੰਦੇ ਸੀ ਜਿਵੇਂ ਡੀ ਸੀ ਨੂੰ ਮੰਗ ਪੱਤਰ ਦੇ ਕੇ ਵਿਰੋਧ ਦਰਜ ਕਰਾ ਲਿਆ, ਪੁਤਲੇ ਫੂਕ ਲਏ, ਰੇਲਾਂ ਰੋਕ ਲਈਆਂ, ਪੰਜਾਬ ਦੀਆਂ ਸੜਕਾਂ ਰੋਕ ਲਈਆਂ। ਜਦੋਂ ਕਿ ਦੀਪ ਕਹਿੰਦਾ ਸੀ ਕਿ ਇੱਦਾਂ ਇਹ ਮਸਲਾ ਹੱਲ ਨਹੀਂ ਹੋਣਾ, ਸਾਡੀ ਲੜਾਈ ਕੇਂਦਰ ਨਾਲ ਹੈ ਅਤੇ ਇਹਦੇ ਲਈ ਸਾਨੂੰ ਵੱਡੀ ਲਾਮਬੰਦੀ ਦੀ ਲੋੜ ਹੈ, ਸਾਨੂੰ ਕੋਈ ਪੱਕਾ ਮੋਰਚਾ ਲਾਉਣਾ ਚਾਹੀਦਾ। ਇਸ ਸੰਬੰਧ 'ਚ ਦੀਪ ਇੱਕ ਬਹੁਤ ਕਮਾਲ ਦੀ ਸਪੀਚ ਦਿੰਦਾ, ਜਿਹੜੀ ਉਹਨੇ ਪਟਿਆਲੇ ਬਹਾਦਰਗੜ੍ਹ ਟੋਲ ਪਲਾਜ਼ੇ ਵਾਲੇ ਪ੍ਰੋਗਰਾਮ 'ਤੇ ਦਿੱਤੀ ਸੀ। ਉੱਥੇ ਦੀਪ ਕਹਿੰਦਾ ਸੀ, ਮਸਲਾ ਖੇਤੀ ਬਿੱਲਾਂ ਦੇ ਨਾਲ ਨਾਲ ਸਾਡੇ ਅਧਿਕਾਰਾਂ ਦਾ ਹੈ। ਜੇ ਅਸੀਂ ਇਸ ਗੱਲ ਨੂੰ ਸਮਝ ਕੇ ਸਹੀ ਸੰਘਰਸ਼ ਨਾ ਕੀਤਾ ਤਾਂ ਇਸ ਤੋਂ ਬਾਅਦ ਕਿ ਇੱਕ ਤੋਂ ਬਾਅਦ ਦੂਜਾ ਅਤੇ ਦੂਜੇ ਤੋਂ ਬਾਅਦ ਤੀਜਾ ਸਾਡੇ 'ਤੇ ਹਮਲੇ ਹੁੰਦੇ ਹੀ ਰਹਿਣਗੇ। ਨਾਲੇ ਘੋਲ ਕੇਂਦਰ ਨਾਲ ਹੈ ਤਾਂ ਪੰਜਾਬ ਦੀਆਂ ਰੇਲਾਂ ਰੋਕ ਕੇ, ਇੱਥੋਂ ਦੀਆਂ ਸੜਕਾਂ ਰੋਕ ਕੇ ਅਸੀਂ ਉਹਨਾਂ 'ਤੇ ਕੋਈ ਪ੍ਰੈਸ਼ਰ ਥੋੜ੍ਹਾ ਬਣਾ ਸਕਦੇ ਹਾਂ। ਕਿਸਾਨ ਲੀਡਰ ਆਪਣੇ ਤਰੀਕੇ ਚੱਲਣਾ ਚਾਹੁੰਦੇ ਸੀ। ਫਿਰ ਦੀਪ ਇਹ ਗੱਲ ਸਮਝ ਕੇ ਵੱਖਰੇ ਤੌਰ 'ਤੇ ਸ਼ੰਭੂ ਬਾਰਡਰ 'ਤੇ ਪੱਕਾ ਮੋਰਚਾ ਲਾ ਲੈਂਦਾ। ਉਸ ਮੋਰਚੇ ਨੂੰ ਮਿਲੇ ਲੋਕਾਂ ਦੇ ਭਰਵੇਂ ਹੁੰਗਾਰੇ ਦਾ ਗਵਾਹ ਮੈਂ ਆਪ ਹਾਂ। ਉਸ ਵੇਲੇ ਮੈਂ ਰਾਜਪੁਰੇ ਜੋਬ ਕਰਦਾ ਸੀ। ਮੈਂ ਖੁਦ ਤਿੰਨ ਚਾਰ ਵਾਰ ਉਸ ਮੋਰਚੇ 'ਤੇ ਜਾ ਕੇ ਆਇਆ। ਇੱਕ ਪਾਸੇ ਜਿੱਥੇ ਕਿਸਾਨ ਲੀਡਰ ਬਹੁਤ ਸੀਮਤ ਜਿਹੇ ਦਾਇਰੇ 'ਚ ਰਹਿ ਕੇ ਚੱਲ ਰਹੇ ਸੀ, ਉੱਥੇ ਸ਼ੰਭੂ ਮੋਰਚੇ ਤੋਂ ਉਹ ਆਵਾਜ਼ਾਂ ਅਤੇ ਉਹ ਗੱਲਾਂ ਗੂੰਜਣ ਲੱਗੀਆਂ ਜਿਹੜੀਆਂ ਲੋਕਾਂ ਦੇ ਦਿਲਾਂ 'ਤੇ ਅਸਰ ਛੱਡਦੀਆਂ ਸੀ, ਜਿਨ੍ਹਾਂ 'ਚ ਕੋਈ ਤੱਤ ਸੀ। ਦੀਪ ਦੇ ਪੁਰਾਣੇ ਜਾਣਕਾਰ ਦੱਸਦੇ ਆ ਦੀਪ ਕਿੰਨੀ ਜ਼ਿਆਦਾ ਸ਼ਾਹੀ ਜ਼ਿੰਦਗੀ ਜਿਉਣ ਦਾ ਆਦੀ ਸੀ। ਬੰਬੇ ਰਹਿੰਦੇ ਉਹ ਹੱਥ ਮਿਲਾਉਣ 'ਤੇ ਵੀ ਅਨਕੰਫਰਟੇਬਲ ਮਹਿਸੂਸ ਕਰ ਜਾਂਦਾ ਸੀ ਅਤੇ ਸੁੱਚ ਔਨ ਆਫ ਕਰਨ ਵੇਲੇ ਵੀ ਟਿਸ਼ੂ ਪੇਪਰ ਵਰਤਦਾ ਹੁੰਦਾ ਸੀ। ਅਤੇ ਉਹੀ ਬੰਦਾ ਮੈਂ ਆਪਣੀਆਂ ਅੱਖਾਂ ਨਾਲ ਸ਼ੰਭੂ ਮੋਰਚੇ 'ਤੇ ਅਤੇ ਉਸ ਮਗਰੋਂ ਦਿੱਲੀ ਅੰਦੋਲਨ 'ਚ ਵੀ ਲਿਬੜੀ ਦਰੀ 'ਤੇ ਬਹਿ ਕੇ ਬਾਟੇ 'ਚ ਚਾਹ ਛਕਦਾ ਅਤੇ ਹਰ ਇੱਕ ਨਿੱਕੇ ਵੱਡੇ ਨੂੰ ਗਲ ਲਾਉਂਦਾ ਹੋਇਆ ਆਪਣੀਆਂ ਅੱਖਾਂ ਨਾਲ ਦੇਖਿਆ। ਇਹ ਪੰਜਾਬ ਦੀ ਮਿੱਟੀ ਦੀ ਤਾਕਤ ਹੈ। ਖੈਰ, ਸ਼ੰਭੂ ਮੋਰਚਾ ਇੰਨਾ ਕੁ ਚੜ੍ਹਦੀ ਕਲਾ ਸੀ, ਉਸ ਵੇਲੇ ਹਰ ਵੱਡਾ ਚਿਹਰਾ ਉੱਥੇ ਹਾਜ਼ਰੀ ਲਵਾਉਣ ਨੂੰ ਕਾਹਲਾ ਹੁੰਦਾ ਸੀ। ਸੁਖਪਾਲ ਖਹਿਰੇ ਹੋਣੀ ਵੀ ਉੱਥੇ ਆ ਕੇ ਸਪੀਚਾਂ ਦੇ ਕੇ ਗਏ ਨੇ, ਹੋਰ ਬਹੁਤ ਸਾਰੇ ਵੱਡੇ ਨਾਮੀ ਚਿਹਰੇ। ਫਿਰ ਲੋਕਾਂ ਦੇ ਦਬਾਅ ਹੇਠ ਕਿਸਾਨ ਲੀਡਰ ਪੱਚੀ ਨਵੰਬਰ ਵੀਹ ਸੌ ਵੀਹ ਨੂੰ ਦਿੱਲੀ ਜਾਣ ਦੀ ਕਾਲ ਦੇ ਦਿੰਦੇ ਨੇ, ਪਰ ਨਾਲ ਦੀ ਨਾਲ ਉਹ ਆਪਣੀ ਹਰ ਅਨਾਉਂਸਮੈਂਟ 'ਚ ਜ਼ੋਰ ਦੇ ਕੇ ਕਹਿੰਦੇ ਨੇ ਕਿ ਪੁਲਿਸ ਜਿੱਥੇ ਸਾਨੂੰ ਰੋਕੇਗੀ, ਅਸੀਂ ਉੱਥੇ ਬਹਿ ਕੇ ਆਪਣਾ ਵਿਰੋਧ ਦਰਜ ਕਰਾਵਾਂਗੇ। ਦੀਪ ਉਹਨਾਂ ਦੇ ਇਸ ਡਬਲ ਸਟੈਂਡਰਡ ਬਾਰੇ ਵੀ ਉਦੋਂ ਸ਼ੰਭੂ ਸ਼ੰਭੂ ਦੀ ਸਟੇਜ ਤੋਂ ਡਟ ਕੇ ਗੱਲ ਕਰਦਾ ਕਿ ਇਹ ਕੀ ਗੱਲ ਹੋਈ, ਸੱਦਾ ਤੁਸੀਂ ਦਿੱਲੀ ਜਾਣ ਦਾ ਦੇ ਰਹੇ ਹੋ, ਤੁਸੀਂ ਕਹਿੰਦੇ ਹੋ ਜਿੱਥੇ ਪੁਲਿਸ ਸਾਨੂੰ ਰੋਕੇਗੀ ਅਸੀਂ ਉੱਥੇ ਬਹਿ ਜਾਂਗੇ। ਅਤੇ ਫਿਰ ਆਉਂਦਾ ਪੱਚੀ ਨਵੰਬਰ ਵੀਹ ਸੌ ਵੀਹ ਦਾ ਉਹ ਇਤਿਹਾਸਕ ਦਿਨ, ਜਦੋਂ ਲੋਕ ਇੰਨੇ ਜ਼ਿਆਦਾ ਜਾਹੋ ਜਲਾਲ ਨਾਲ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਨੇ, ਜਿਹਦੀ ਕਲਪਨਾ ਸ਼ਾਇਦ ਕਿਸੇ ਨੇ ਵੀ ਨਹੀਂ ਸੀ ਕੀਤੀ। ਕਲਾ ਵਰਤਣ ਦਾ ਮਤਲਬ ਕੀ ਹੁੰਦਾ, ਇਹ ਮੈਂ ਉੱਦਣ ਪਹਿਲੀ ਵਾਰ ਦੇਖਿਆ। ਪੰਜਾਬ ਦੇ ਜੁਝਾਰੂ ਲੋਕ ਪੁਲਿਸ ਵੱਲੋਂ ਲਾਈ ਗਈ ਹਰ ਰੋਕ ਨੂੰ ਪਾਸੇ ਕਰਦੇ ਅੱਗੇ ਅੱਗੇ ਵੱਧਦੇ ਚਲੇ ਜਾਂਦੇ ਨੇ। ਕਿਸਾਨ ਲੀਡਰਾਂ ਦੀਆਂ ਸ਼ੰਭੂ ਤੇ ਖਨੌਰੀ ਬਾਰਡਰਾਂ 'ਤੇ ਖੜ੍ਹ ਕੇ ਦਿੱਤੀਆਂ ਉਹ ਸਟੇਟਮੈਂਟਾਂ ਅੱਜ ਵੀ ਰਿਕਾਰਡ ਨੇ ਕਿ ਸਾਡੀ ਬੈਰੀਕੇਡ ਤੋੜਨ ਦੀ ਕੋਈ ਕਾਲ ਨਹੀਂ ਅਤੇ ਜਿਹੜੇ ਰੋਕਾਂ ਤੋੜ ਕੇ ਅੱਗੇ ਜਾ ਰਹੇ ਨੇ ਉਹ ਸਾਡੇ ਬੰਦੇ ਨਹੀਂ ਹੈਗੇ, ਉਹ ਸ਼ਰਾਰਤੀ ਅਨਸਰ ਨੇ। ਉਹ ਤਾਂ ਦੀਪ ਸਮੇਤ ਪੰਜਾਬ ਹਰਿਆਣੇ ਦੇ ਹਜ਼ਾਰਾਂ ਨੌਜਵਾਨ ਅਤੇ ਸਾਡੇ ਬਾਬੇ ਬੀਬੀਆਂ ਦਾ ਜੋਸ਼ ਅਤੇ ਜਜ਼ਬਾ ਸੀ ਜਿਹੜਾ ਸਾਰੀਆਂ ਰੋਕਾਂ ਨੂੰ ਪਾਰ ਕਰਦਾ ਹੋਇਆ ਦਿੱਲੀ ਦੀਆਂ ਬਰੂਹਾਂ ਤੱਕ ਜਾ ਪਹੁੰਚਿਆ। ਉਹ ਦੋ ਦਿਨ ਮੈਂ ਪੰਜਾਬ ਦੇ ਲੱਖਾਂ ਲੋਕਾਂ ਵਾਂਗ ਪਲ ਪਲ ਇਤਿਹਾਸਕ ਬਣਦਾ ਲਾਈਵ ਸਕਰੀਨ 'ਤੇ ਦੇਖਿਆ। Deep Sidhu ਦਾ ਅੰਗਰੇਜ਼ੀ 'ਚ ਫੌਜੀਆਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੂੰ ਦਲੀਲ ਨਾਲ ਇਹ ਸਮਝਾਉਣਾ ਕਿ ਅਸੀਂ ਦਿੱਲੀ ਕਿਉਂ ਜਾ ਰਹੇ ਹਾਂ, ਜਿਹੜੀ ਵੀਡੀਓ ਬਾਅਦ 'ਚ ਨੈਸ਼ਨਲ ਮੀਡੀਆ 'ਤੇ ਕਾਫੀ ਵਾਇਰਲ ਵੀ ਹੋਈ ਸੀ। ਬੰਬੇ ਦੀ ਈਲੀਟ ਜ਼ਿੰਦਗੀ ਜਿਉਣ ਵਾਲਾ ਪੋਰਸ਼ ਗੱਡੀਆਂ ਦਾ ਮਾਲਕ, ਉਹਨੂੰ ਓਪਰੀਆਂ ਚੀਜ਼ਾਂ ਨੂੰ ਹੱਥ ਲਾਉਣ ਦੀ ਵੀ ਓ ਸੀ ਓ ਸੀ ਡੀ ਸੀਗੀ। ਉਸ ਦਿਨ ਕਾਲੀ ਜੀਨ, ਕਾਲੀ ਟੀ-ਸ਼ਰਟ, ਚਿੱਟਾ ਪਰਨਾ ਸਿਰ 'ਤੇ ਬੰਨ੍ਹ ਕੇ ਕਦੇ ਟਰੈਕਟਰਾਂ 'ਤੇ ਲਮਕ ਕੇ ਅਤੇ ਕਦੇ ਪੈਦਲ ਭੱਜ ਕੇ ਬੈਰੀਕੇਡ ਪਾਸੇ ਸੁੱਟਦਾ ਮੈਂ ਉਹਦੇ ਫੇਸਬੁੱਕ ਪੇਜ 'ਤੇ ਲਾਈਵ ਦੇਖਿਆ। ਫਿਰ ਦਿੱਲੀ ਦੇ ਬਾਰਡਰਾਂ 'ਤੇ ਪਹੁੰਚ ਕੇ ਲੋਕ ਜਦੋਂ ਆਪਣੇ ਡੇਰੇ ਲਾ ਲੈਂਦੇ ਨੇ ਤਾਂ ਸਟੇਜ ਸੰਭਾਲਣ ਵਾਲੇ ਪਹਿਲੇ ਬੰਦਿਆਂ 'ਚੋਂ ਸੀ ਦੀਪ ਅਤੇ ਲੱਖੇ ਹੋਰੀਂ। ਉਹ ਕਿਸਾਨ ਲੀਡਰ ਜਿਹੜੇ ਮਗਰੋਂ ਇਹਨਾਂ ਦੋਹਾਂ ਨੂੰ ਅੰਦੋਲਨ ਦੀ ਸਟੇਜ ਤੋਂ ਬੋਲਣ ਤੱਕ ਨਹੀਂ ਸੀ ਦਿੰਦੇ, ਉਹਨਾਂ ਨੂੰ ਸਟੇਜ 'ਤੇ ਇਹਨਾਂ ਮੁੰਡਿਆਂ ਨੇ ਆਪ ਬੁਲਾ ਕੇ ਸਟੇਜ ਸੰਭਾਈ ਕਿ ਤੁਸੀਂ ਵੱਡੇ ਹੋ, ਤੁਸੀਂ ਅਗਵਾਈ ਸੰਭਾਲੋ। ਇਹ ਲੀਡਰ ਤਾਂ ਲੋਕਾਂ ਦੇ ਛਿੱਤਰਾਂ ਅਤੇ ਬਦਨਾਮੀ ਤੋਂ ਡਰੋਂ ਮਗਰੋਂ ਦਿੱਲੀ ਆਏ ਨੇ ਆਪਦੀਆਂ ਗੱਡੀਆਂ 'ਤੇ, ਜਦੋਂ ਇਹਨਾਂ ਦਾ ਆਪਦਾ ਕੈਡਰ ਵੀ ਇਹਨਾਂ ਨੂੰ ਲਾਹਨਤਾਂ ਪਾਉਣ ਲੱਗ ਗਿਆ ਸੀ। ਖੈਰ, ਦਿੱਲੀ ਦੀਆਂ ਬਰੂਹਾਂ 'ਤੇ ਜਦੋਂ ਹਜ਼ਾਰਾਂ ਟਰੈਕਟਰ ਟਰਾਲੀਆਂ ਜਾ ਖੜ੍ਹੀਆਂ ਹੁੰਦੀਆਂ ਨੇ, ਉਦੋਂ ਸਰਕਾਰ ਇੱਕ ਟਰੈਪ ਬੁਣਨ ਦੀ ਕੋਸ਼ਿਸ਼ ਕਰਦੀ ਹੈ ਅਤੇ ਅੰਦੋਲਨ ਨੂੰ ਵੱਖੋ ਵੱਖਰੀਆਂ ਥਾਵਾਂ 'ਤੇ ਸ਼ਿਫਟ ਕਰਨ ਦੀ ਗੱਲ ਚੱਲਦੀ ਹੈ। ਇੱਕ ਵਾਰੀ ਫੇਰ ਇਸ ਗੱਲ ਦਾ ਵਿਰੋਧ ਕਰਨ ਵਾਲੇ ਦੀਪ ਅਤੇ ਲੱਖੇ ਹੋਰੀਂ ਪਹਿਲੇ ਬੰਦੇ ਸੀ। ਇੱਕ ਵਾਰ ਫੇਰ ਕਿਸਾਨ ਲੀਡਰਾਂ ਨੂੰ ਫਿਰ ਨਮੋਸ਼ੀ ਝੱਲ ਕੇ ਲੋਕਾਂ ਦੇ ਦਬਾਅ ਹੇਠ ਆ ਕੇ ਉੱਥੇ ਪੱਕੇ ਮੋਰਚੇ ਲਾਉਣ ਦਾ ਐਲਾਨ ਕਰਨਾ ਪੈਂਦਾ, ਜਦੋਂ ਕਿ ਉਹ ਤਾਂ ਸਰਕਾਰ ਦੀ ਪੇਸ਼ ਕੀਤੀ ਹੋਈ ਥਾਂ 'ਤੇ ਪੂਰੇ ਜਾਣ ਵਾਸਤੇ ਪੂਰੇ ਪੱਬਾਂ ਭਾਰ ਸੀਗੇ, ਪਰ ਦੀਪ ਕਹਿੰਦਾ ਸੀ ਕਿ ਇੱਦਾਂ ਆਪਾਂ ਖੁੱਲ੍ਹੀ ਜੇਲ੍ਹ ਦੇ ਵਿੱਚ ਕੈਦ ਹੋ ਜਾਂਗੇ। ਖੈਰ, ਉੱਥੇ ਬਾਰਡਰਾਂ 'ਤੇ ਮੋਰਚਾ ਸ਼ੁਰੂ ਹੋ ਜਾਂਦਾ। ਸੌਰੀ। ਕੁਝ ਕੁ ਦਿਨਾਂ ਬਾਅਦ ਬਲਬੀਰ ਸਿੰਘ ਰਾਜੇਵਾਲ ਸਟੇਜ ਤੋਂ ਖੜ੍ਹ ਕੇ ਇਹ ਗੱਲ ਕਹਿੰਦਾ ਕਿ ਮੋਰਚੇ ਦੀਆਂ ਟਰੈਕਟਰ ਟਰਾਲੀਆਂ ਤੋਂ ਨਿਸ਼ਾਨ ਸਾਹਿਬ ਲਾਹ ਤੇ ਜਾਣ, ਸੰਤਾਂ ਦੀਆਂ ਫੋਟੋਆਂ 'ਤੇ ਕਿੰਤੂ ਕਰਦਾ ਅਤੇ ਉਹ ਨਿਹੰਗ ਸਿੰਘਾਂ ਨੂੰ ਵੀ ਖੌਰੂ ਪਾਉਣ ਵਾਲੇ ਦੱਸ ਕੇ ਵਾਪਸ ਜਾਣ ਨੂੰ ਕਹਿੰਦਾ। ਨਾਲ ਹੀ ਬਹੁਤ ਨਫ਼ਰਤੀ ਅੰਦਾਜ਼ 'ਚ ਉਹ ਇਹ ਗੱਲ ਕਹਿੰਦਾ ਕਿ ਆਪਣਾ ਖਾਲਿਸਤਾਨ ਕਿਤੇ ਹੋਰ ਜਾ ਕੇ ਬਣਾਓ। ਮਗਰੋਂ ਉਸੇ ਸ਼ਾਮ ਨੂੰ ਲੋਕਾਂ ਦੇ ਭਰਵੇਂ ਵਿਰੋਧ ਤੋਂ ਬਾਅਦ ਉਹਨੂੰ ਮਜਬੂਰਨ ਮਾਫ਼ੀ ਮੰਗਣੀ ਪੈਂਦੀ ਹੈ। ਦੀਪ ਇਸ ਗੱਲ ਦਾ ਵੀ ਡਟਵਾਂ ਵਿਰੋਧ ਕਰਦਾ ਕਿ ਸਾਡੇ ਪੰਥਕ ਜਜ਼ਬੇ ਨੂੰ ਨਕਾਰਨ ਵਾਲੇ ਤੁਸੀਂ ਕੌਣ ਹੁੰਦੇ ਹੋ ਆਪਦਾ। ਇਹ ਮੋਰਚਾ ਇੱਥੇ ਤੱਕ ਪਹੁੰਚਿਆ ਹੀ ਸਾਡੀ ਸਿੱਖ ਸਪਿਰਿਟ ਦੇ ਕਰਕੇ ਹੈ। ਤੁਸੀਂ ਲੀਡਰ ਹੋ ਇਸ ਸੰਘਰਸ਼ ਦੇ, ਇਕੱਠੇ ਹੋ ਕੇ ਜੂਝਣ ਦਾ ਹੋਕਾ ਦਿਓ, ਨਾ ਕਿ ਕਿਸੇ ਨੂੰ ਨਕਾਰਨ ਦੀ ਜਾਂ ਵੰਡੀਆਂ ਪਾਉਣ ਦੀ ਗੱਲ ਕਰੋ। ਸੋ ਕਿਸਾਨ ਲੀਡਰ ਦਿਲਾਂ 'ਚ ਦੀਪ ਦੇ ਪ੍ਰਤੀ ਜਿਹੜੀ ਨਫ਼ਰਤ ਸੀਗੀ ਨਾ, ਉਹ ਸ਼ੁਰੂ ਤੋਂ ਹੀ ਪਲ ਰਹੀ ਸੀ ਅਤੇ ਇਹਦਾ ਸਿਖਰ ਹੁੰਦਾ ਛੱਬੀ ਜਨਵਰੀ ਤੋਂ ਬਾਅਦ, ਜਦੋਂ ਲਾਲ ਕਿਲ੍ਹੇ 'ਤੇ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ। ਛੱਬੀ ਜਨਵਰੀ ਦੇ ਪ੍ਰੋਗਰਾਮਾਂ ਨੂੰ ਲੈ ਕੇ ਇਹਨਾਂ ਲੀਡਰਾਂ ਨੇ ਕਿਹੜੀ ਵੱਡੀ ਫੁਕਰੀ ਸੀ ਜਿਹੜੀ ਸਟੇਜ ਤੋਂ ਨਹੀਂ ਮਾਰੀ ਕਿ ਛੱਬੀ ਨੂੰ ਸਾਡੇ ਟਰੈਕਟਰ ਮੋ ਮੋਦੀ ਦੀ ਹਿੱਕ 'ਤੇ ਨੱਚਣਗੇ, ਅਸੀਂ ਸਰਕਾਰ ਦੇ ਟੈਂਕਾਂ ਦੇ ਬਰਾਬਰ ਲਾਲ ਕਿਲ੍ਹੇ ਦੀ ਪਰੇਡ 'ਚ ਆਪਣੇ ਟਰੈਕਟਰ ਚਲਾਵਾਂਗੇ, ਮੋਦੀ ਦੀ ਹਿੱਕ 'ਤੇ ਗੋਡਾ ਰੱਖਾਂਗੇ। ਇਹ ਬਿਆਨ ਇਹਨਾਂ ਕਿਸਾਨ ਲੀਡਰਾਂ ਨੇ ਸਟੇਜ ਤੋਂ ਦਿੱਤੇ ਹੋਏ ਨੇ, ਜਿਹੜੇ ਅੱਜ ਵੀ YouTube 'ਤੇ ਮਿਲ ਜਾਣਗੇ ਜੇ ਕਿਸੇ ਨੇ ਸੁਣਨੇ ਹੋਣ ਤਾਂ। ਉਹ ਤੋਂ ਬਾਅਦ ਇੱਕ official road plan tractor parade ਦੇ ਬਾਰੇ ਕਿਸਾਨ ਮੋਰਚੇ ਦੇ ਅਫੀਸ਼ੀਅਲ ਹੈਂਡਲਾਂ ਤੋਂ ਸ਼ੇਅਰ ਕੀਤਾ ਜਾਂਦਾ ਕਿ ਦਿੱਲੀ ਦੀ ਰਿੰਗ ਰੋਡ 'ਤੇ ਟਰੈਕਟਰ ਮਾਰਚ ਕੀਤਾ ਜਾਊਗਾ ਅਤੇ ਲੋਕਾਂ ਨੂੰ ਭਰਵੇਂ ਇਕੱਠ ਕਰਕੇ ਉੱਥੇ ਆਉਣ ਦਾ ਹੋਕਾ ਦਿੱਤਾ ਜਾਂਦਾ। ਅਤੇ ਲੋਕ ਜਦੋਂ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਅਤੇ ਲੱਖਾਂ ਦੀ ਗਿਣਤੀ 'ਚ ਆਪ ਰਿੰਗ ਰੋਡ 'ਤੇ ਪਰੇਡ ਕਰਨ ਲਈ ਪਹੁੰਚ ਜਾਂਦੇ ਨੇ, ਤਾਂ ਠੀਕ ਇੱਕ ਦਿਨ ਪਹਿਲਾਂ ਕਿਸਾਨ ਲੀਡਰ ਦਿੱਲੀ ਪੁਲਿਸ ਨਾਲ ਮੀਟਿੰਗ ਕਰਕੇ ਪਰੇਡ ਦੀ ਥਾਂ ਬਦਲ ਕੇ ਦਿੱਲੀ ਦੇ ਬਾਹਰ-ਬਾਹਰ ਹਰਿਆਣਾ ਦੇ ਪਿੰਡਾਂ ਵੱਲ ਦੀ ਸੜਕ 'ਤੇ ਕਰ ਦਿੰਦੇ ਨੇ। ਕੀ ਇਹ ਲੋਕਾਂ ਨਾਲ ਧੋਖਾ ਨਹੀਂ ਸੀ, ਜਿਹੜੇ ਇਹਨਾਂ ਦੀਆਂ ਮਾਰੀਆਂ ਹੋਈਆਂ ਸ਼ੇਖੀਆਂ ਦੇ ਕਰਕੇ ਲੱਖਾਂ ਦੀ ਗਿਣਤੀ 'ਚ ਇਹਨਾਂ ਦਾ ਸਾਥ ਦੇਣ ਪਹੁੰਚੇ ਸੀ? ਮੈਂ ਇੱਥੇ ਇਹ ਦੱਸ ਦਿਆਂ ਕਿ ਪੱਚੀ ਜਨਵਰੀ ਦੀ ਸ਼ਾਮ ਤੋਂ ਲੈ ਕੇ ਛੱਬੀ ਦੁਪਹਿਰ ਤੱਕ ਮੈਂ ਆਪ ਸਿੰਘੂ ਬਾਰਡਰ 'ਤੇ ਮੌਜੂਦ ਸੀ। ਇਹ ਤੋਂ ਅੱਗੇ ਮੈਂ ਉਹੀ ਉਹੀ ਦੱਸੂੰਗਾ ਜੋ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ। ਪੱਚੀ ਦੀ ਰਾਤ ਪੂਰੇ ਸਿੰਘੂ ਬਾਰਡਰ 'ਤੇ ਬਗਾਵਤ ਵਰਗਾ ਮਾਹੌਲ ਸੀ। ਹਰ ਇੱਕ ਬੰਦਾ ਉੱਥੇ ਇਹ ਗੱਲ ਕਹਿ ਰਿਹਾ ਸੀ ਕਿ ਸਰਕਾਰ ਦੇ ਦੱਸੇ ਰੂਟ 'ਤੇ ਜਾਣ ਦਾ ਕੋਈ ਮਤਲਬ ਹੀ ਨਹੀਂ ਬਣਦਾ, ਅਸੀਂ ਤਾਂ ਰਿੰਗ ਰੋਡ 'ਤੇ ਜਾਵਾਂਗੇ। ਪੱਚੀ ਦੀ ਰਾਤ ਨੂੰ ਦਸ ਗਿਆਰਾਂ ਵਜੇ ਬਹੁਤ ਸਾਰੇ ਨੌਜਵਾਨ ਸਿੰਘੂ ਦੀ ਮੇਨ ਸਟੇਜ 'ਤੇ ਇਕੱਠੇ ਹੋ ਕੇ ਰਿੰਗ ਰੋਡ 'ਤੇ ਨਾਅਰੇ ਮਾਰਨ ਲੱਗ ਜਾਂਦੇ ਨੇ। ਹੈਰਾਨੀ ਦੀ ਗੱਲ ਦੇਖੋ ਕਿ ਇੱਥੇ ਇਹ ਉਹ ਰਾਤ ਹੈ ਜਿਸ ਤੋਂ ਅਗਲਾ ਦਿਨ ਅੰਦੋਲਨ ਦਾ ਸਭ ਤੋਂ ਵੱਡਾ ਦਿਨ ਹੋਣ ਵਾਲਾ ਹੈ। ਲੱਖਾਂ ਦੀ ਗਿਣਤੀ 'ਚ ਲੋਕ ਕੱਲ੍ਹ ਦੇ ਦਿਨ ਲਈ ਆਏ ਹੋਏ ਨੇ। ਇੰਨੇ ਕਰੂਸ਼ਲ ਮੌਕੇ 'ਤੇ ਇੱਕ ਵੀ ਕਿਸਾਨ ਲੀਡਰ ਸਟੇਜ ਦੇ ਨੇੜੇ ਤੇੜੇ ਵੀ ਮੌਜੂਦ ਨਹੀਂ। ਸਾਰੇ ਦੇ ਸਾਰੇ ਕਿਸਾਨ ਲੀਡਰ ਆਪਣੇ ਹੋਟਲਾਂ ਦੇ ਕਮਰਿਆਂ 'ਚ ਸੁੱਤੇ ਪਏ ਨੇ ਅਤੇ ਜਾਂ ਫਿਰ ਸ਼ਾਮ ਵਾਲੀ ਮੌਜ ਮਾਣ ਰਹੇ ਨੇ। ਇਹ ਤਾਂ ਇਹਨਾਂ ਦੀ ਲੀਡ ਕਰਨ ਦੀ ਨੀਤੀ ਹੈ। ਨੌਜਵਾਨੀ ਸਟੇਜ 'ਤੇ ਚੜ੍ਹ ਜਾਂਦੀ ਹੈ। ਉਸ ਵੇਲੇ ਮੈਂ ਪੰਡਾਲ 'ਚ ਮੌਜੂਦ ਸੀ ਅਤੇ ਪੂਰੀ ਗਹਿਮਾ ਗਹਿਮੀ ਦਾ ਮਾਹੌਲ ਬਣ ਜਾਂਦਾ। ਐਸ ਕੇ ਐਮ ਦਾ ਅਫੀਸ਼ੀਅਲ ਸਟੇਜ ਸੰਚਾਲਕ, ਜਿਹਨੂੰ ਲੋਕ ਸੁੱਤੇ ਪਏ ਨੂੰ ਉਠਾਲ ਕੇ ਉੱਥੇ ਲੈ ਕੇ ਆਉਂਦੇ ਨੇ, ਉਹਨੂੰ ਸਾਰਾ ਪੰਡਾਲ ਇੱਕ ਸੁਰ 'ਚ ਇਹ ਗੱਲ ਕਹਿੰਦਾ ਕਿ ਕਿਸਾਨ ਲੀਡਰਾਂ ਨੂੰ ਇੱਥੇ ਬੁਲਾਓ ਅਤੇ ਰਿੰਗ ਰੋਡ ਦਾ ਐਲਾਨ ਕਰਾਓ। ਉਸ ਵੇਲੇ ਪੰਡਾਲ 'ਚ ਘੱਟੋ ਘੱਟ ਵੀਹ ਪੱਚੀ ਹਜ਼ਾਰ ਬੰਦਾ ਹੋਊ। ਸਟੇਜ ਸੰਚਾਲਕ ਕੁਛ ਦੇਰ ਮਾਹੌਲ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦਾ, ਪਰ ਗੱਲ ਨਹੀਂ ਬਣਦੀ। ਫਿਰ ਐਸ ਕੇ ਐਮ ਦੇ ਮੈਂਬਰਾਂ ਵੱਲੋਂ ਲੱਖੇ ਨੂੰ ਸਟੇਜ 'ਤੇ ਸੱਦਿਆ ਜਾਂਦਾ ਕਿ ਲੋਕਾਂ ਨੂੰ ਸ਼ਾਂਤ ਕਰਾਵੇ। ਲੱਖੇ ਨੇ ਕਾਫੀ ਕੋਸ਼ਿਸ਼ਾਂ ਕਰੀਆਂ, ਪਰ ਲੋਕਾਂ ਦੀਆਂ ਸੱਚੀਆਂ ਦਲੀਲਾਂ ਦੇ ਅੱਗੇ ਲੱਖੇ ਨੂੰ ਵੀ ਇਹ ਕਹਿਣਾ ਪੈਂਦਾ ਕਿ ਤੁਹਾਡੀ ਮੰਗ ਰਿੰਗ ਰੋਡ ਹੈ ਨਾ, ਜਿਹਨੇ ਉੱਧਰ ਜਾਣਾ ਉੱਧਰ ਚੱਲ ਜਾਓ, ਪਰ ਸ਼ਾਂਤ ਹੋ ਜਾਓ। ਪਰ ਮਾਹੌਲ ਅਜੇ ਵੀ ਸ਼ਾਂਤ ਨਹੀਂ ਹੁੰਦਾ। ਥੋੜ੍ਹੇ ਟਾਈਮ ਬਾਅਦ ਦੀਪ ਸਿੱਧੂ ਆਪਣੇ ਸਾਥੀਆਂ ਨਾਲ ਉੱਥੇ ਆਉਂਦਾ, ਉਹ ਸਟੇਜ 'ਤੇ ਚੜ੍ਹਦਾ। ਉਹਦੇ ਵੱਲੋਂ ਉੱਦਣ ਕੋਈ ਵੀ ਭੜਕਾਊ ਗੱਲ ਨਹੀਂ ਕੀਤੀ ਜਾਂਦੀ। ਉਹ ਬਹੁਤ ਤਰੀਕੇ ਨਾਲ ਅਤੇ ਸਲੀਕੇ ਨਾਲ ਨੌਜਵਾਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਉੱਦਣ ਦੀ ਉਹਦੀ ਸਪੀਚ ਦਾ ਲਿੰਕ ਵੀ ਥੱਲੇ ਪਾ ਦੂੰਗਾ, ਤੁਸੀਂ ਆਪ ਚੈੱਕ ਕਰ ਲਿਓ ਇੱਕ ਵਾਰ ਫੇਰ ਕਿ ਉਹਨੇ ਕਿਹਾ ਕੀ ਸੀ।
ਪਰ ਹਾਂ, ਉਹ ਉੱਦਣ ਵੀ ਪੂਰੀ ਦਲੀਲ ਦੇ ਨਾਲ ਕਿਸਾਨ ਲੀਡਰਾਂ ਦੇ ਦੋਗਲੇ ਸਟੈਂਡ ਦਾ ਵਿਰੋਧ ਜ਼ਰੂਰ ਕਰਦਾ ਕਿ ਤੁਸੀਂ ਰਿੰਗ ਰੋਡ ਦੀ ਕਾਲ ਦੇ ਕੇ ਦਿੱਲੀ ਪੁਲਿਸ ਦੇ ਦੱਸੇ ਹੋਏ ਰੋਡ ਮੈਪ 'ਤੇ ਕਿਵੇਂ ਜਾ ਸਕਦੇ ਹੋ? ਕੀ ਪੁਲਿਸ ਜਾਂ ਸਰਕਾਰ ਆਪਣੇ ਦੱਸੇ ਹੋਏ ਰੂਟ 'ਤੇ ਲਿਜਾ ਕੇ ਸਾਡੇ 'ਤੇ ਕੋਈ ਹਮਲਾ ਨਹੀਂ ਕਰ ਸਕਦੀ? ਦੀਪ ਨੇ ਉੱਦਣ ਇਹ ਗੱਲਾਂ ਸਟੇਜ ਤੋਂ ਖੜ੍ਹ ਕੇ ਕਹੀਆਂ ਨੇ। ਕਾਫੀ ਮੁਸ਼ੱਕਤ ਤੋਂ ਬਾਅਦ ਚਲੋ ਇਕੱਠੇ ਜਿਹੇ ਹੋ ਕੇ ਉੱਥੇ ਮਾਹੌਲ ਸ਼ਾਂਤ ਹੋ ਜਾਂਦਾ। ਅਸੀਂ ਵੀ ਪੰਡਾਲ ਤੋਂ ਬਾਹਰ ਆ ਕੇ ਝੰਜਰਾਂ ਪਿੰਡ ਦੇ ਤੰਬੂ ਵੱਲ ਚਲੇ ਜਾਂਦੇ ਹਾਂ ਕਿ ਚਲੋ ਥੋੜ੍ਹੀ ਦੇਰ ਆਰਾਮ ਕਰ ਲਿਆ ਜਾਵੇ। ਪਰ ਉਸ ਰਾਤ ਧਰਨੇ 'ਤੇ ਇੰਨੀ ਜ਼ਿਆਦਾ ਗਹਿਮਾ ਗਹਿਮੀ ਹੁੰਦੀ ਆ, ਚਾਰੇ ਪਾਸੇ ਨਾਅਰੇ ਜੈਕਾਰੇ ਅਤੇ ਟਰੈਕਟਰਾਂ ਦੇ ਬੂਫਰਾਂ 'ਤੇ ਚੱਲਦੇ ਜੋਸ਼ ਭਰੇ ਗੀਤ ਸਭ ਦੇ ਦਿਲ 'ਚ ਕੱਲ੍ਹ ਦੇ ਦਿਨ ਲਈ ਜੋਸ਼ ਭਰ ਰਹੇ ਹੁੰਦੇ ਆ। ਸੋ ਅਸੀਂ ਬੇਸ਼ੱਕ ਜਾ ਕੇ ਟੈਂਟ 'ਚ ਪੈ ਤਾਂ ਜਾਂਦੇ ਹਾਂ, ਪਰ ਨੀਂਦ ਬਿਲਕੁਲ ਨਹੀਂ ਆਉਂਦੀ। ਦੋ ਤਿੰਨ ਘੰਟੇ ਪੈ ਕੇ ਅਸੀਂ ਪੰਜ ਕੁ ਵਜੇ ਬਾਹਰ ਆ ਜਾਂਦੇ ਹਾਂ। ਪੰਜ ਵਜੇ ਟਰੈਕਟਰ ਤਿਆਰ ਹੋਣੇ ਸ਼ੁਰੂ ਹੋ ਗਏ ਸੀ। ਅਸੀਂ ਕਿੰਨੇ ਟਰੈਕਟਰ ਵਾਲਿਆਂ ਦੀ ਰਾਏ ਪੁੱਛੀ ਕਿ ਬਾਈ ਕਿੱਧਰ ਨੂੰ ਜਾਓਗੇ? ਹਰ ਕਿਸੇ ਦਾ ਇਹ ਜਵਾਬ ਸੀ, ਰਿੰਗ ਰੋਡ ਜਾਵਾਂਗੇ ਬਾਈ, ਰਿੰਗ ਰੋਡ। ਅਤੇ ਛੇ ਵਜੇ ਟਰੈਕਟਰ ਰਿੰਗ ਰੋਡ ਵੱਲ ਵਧਣੇ ਆਪੇ ਸ਼ੁਰੂ ਹੋ ਗਏ ਸੀ। ਅਸੀਂ ਵੀ ਦੋ ਜਣੇ ਸਾਢੇ ਕੁ ਸੱਤ ਵਜੇ ਝਿੰਜਰਾਂ ਪਿੰਡ ਦੇ ਕਿਸੇ ਬੰਦੇ ਦੇ ਟਰੈਕਟਰ 'ਤੇ ਚੜ੍ਹ ਕੇ ਰਿੰਗ ਰੋਡ ਵੱਲ ਤੁਰ ਪੈਂਦੇ ਹਾਂ। ਸਾਡੇ ਅੱਗੇ ਅਤੇ ਸਾਡੇ ਪਿੱਛੇ ਸੌਆਂ ਦੀ ਗਿਣਤੀ 'ਚ ਟਰੈਕਟਰ ਸੀਗੇ ਅਤੇ ਉਸ ਵੇਲੇ ਦੀਪ ਸਿੱਧੂ ਦਾ ਰਿੰਗ ਰੋਡ 'ਤੇ ਕੋਈ ਨਾਂ ਨਿਸ਼ਾਨ ਤੱਕ ਨਹੀਂ ਸੀਗਾ। ਸਰਕਾਰ ਨੇ ਪੂਰੀਆਂ ਤਕੜੀਆਂ ਰੋਕਾਂ ਲਾਈਆਂ ਹੋਈਆਂ ਸੀ ਰਿੰਗ ਰੋਡ 'ਤੇ ਵੀ। ਬਹੁਤ ਮਜ਼ਬੂਤ ਬੈਰੀਕੇਡਿੰਗ, ਵਾਟਰ ਕੈਨਨ, ਮਿੱਟੀ ਨਾਲ ਭਰੇ ਹੋਏ ਟਿੱਪਰ, ਟਰੱਕ, ਪਰ ਕਿਸਾਨਾਂ ਦਾ ਹੜ੍ਹ ਹਰ ਇੱਕ ਮੁਸ਼ਕਲ ਨੂੰ ਪਾਰ ਕਰਦਾ ਅੱਗੇ ਹੀ ਅੱਗੇ ਵੱਧਦਾ ਜਾ ਰਿਹਾ ਸੀ। ਕੋਈ ਦਸ ਕੁ ਵਜੇ ਸਾਨੂੰ ਰੌਲੇ 'ਚੋਂ ਪਤਾ ਲੱਗਦਾ ਕਿ ਅੱਧਾ ਕਿਲੋਮੀਟਰ ਅੱਗੇ ਜਾ ਕੇ ਪੁਲਿਸ ਹੰਝੂ ਗੈਸ ਦੇ ਗੋਲੇ ਦਾਗ ਰਹੀ ਹੈ। ਮੈਂ ਅਤੇ ਮੇਰੇ ਨਾਲ ਦਾ ਮੁੰਡਾ ਅਸੀਂ ਟਰੈਕਟਰ ਤੋਂ ਉਤਰ ਜਾਂਦੇ ਅਤੇ ਸਲਾਹ ਜਿਹੀ ਕਰਨ ਲੱਗੇ ਕਿਵੇਂ ਕਰੀਏ ਹੁਣ। ਖੈਰ, ਅਸੀਂ ਉੱਥੇ ਜਾ ਕੇ ਅੱਗੇ ਥੋੜ੍ਹੀ ਉਡੀਕ ਕਰਦੇ ਹਾਂ। ਕੋਈ ਅੱਧੇ ਪੌਣੇ ਘੰਟੇ ਬਾਅਦ ਟਰੈਕਟਰਾਂ ਦੀ ਸਪੀਡ ਅਤੇ ਜੈਕਾਰਿਆਂ ਦਾ ਜੋਸ਼ ਸਾਨੂੰ ਇਹ ਮੈਸੇਜ ਦੇ ਦਿੰਦਾ ਕਿ ਹੰਝੂ ਗੈਸ ਵਾਲਾ ਮੋਰਚਾ ਤਾਂ ਫਤਿਹ ਹੋ ਗਿਆ। ਅਸੀਂ ਇੱਕ ਟਰਾਲੀ ਦੇ ਪਿੱਛੇ ਪਿਛਲੇ ਪਾਸੇ ਨੂੰ ਬਹਿ ਕੇ ਦੁਬਾਰਾ ਅੱਗੇ ਤੁਰ ਪੈਂਦੇ ਹਾਂ। ਗਿਆਰਾਂ ਕੁ ਵਜੇ ਸਾਨੂੰ ਇਹ ਖਬਰ ਮਿਲਦੀ ਹੈ ਕਿ ਪੁਲਿਸ ਨੇ ਇੱਕ ਬੰਦੇ ਨੂੰ ਗੋਲੀ ਮਾਰਤੀ, ਉਹਦਾ ਟਰੈਕਟਰ ਪਲਟ ਗਿਆ ਅਤੇ ਉਹ ਥਾਂਏ ਸ਼ਹੀਦ ਹੋ ਗਿਆ। ਉਸ ਵੇਲੇ ਸਾਨੂੰ ਨਾਮ ਨਹੀਂ ਸੀ ਪਤਾ, ਪਰ ਇਹ ਨਵਰੀਤ ਸਿੰਘ ਸੀ ਜਿਹੜਾ ਉੱਦਣ ਇਸ ਸੰਘਰਸ਼ ਤੋਂ ਆਪਣੀ ਜਾਨ ਕੁਰਬਾਨ ਕਰ ਗਿਆ ਅਤੇ ਸ਼ਹੀਦੀ ਦੇ ਗਿਆ। ਇੱਕ ਵਜੇ ਦੇ ਕਰੀਬ ਅਸੀਂ ਮਜਨੂੰ ਕਾ ਟਿੱਲਾ ਗੁਰਦੁਆਰਾ ਸਾਹਿਬ ਦੇ ਨੇੜੇ ਪਹੁੰਚ ਜਾਂਦੇ ਹਾਂ। ਉੱਥੇ ਵੀ ਬਹੁਤ ਤਕੜੀ ਬੈਰੀਕੇਡਿੰਗ ਅਤੇ ਬਹੁਤ ਹੀ ਜ਼ਿਆਦਾ ਫੋਰਸ ਲੱਗੀ ਹੋਈ ਸੀ। ਸਾਨੂੰ ਲੱਗਿਆ ਕਿ ਇਸ ਤੋਂ ਅੱਗੇ ਜਾਣਾ ਤਾਂ ਔਖਾ ਹੈ ਸਾਡੇ ਵਾਸਤੇ। ਅਸੀਂ ਕੁਝ ਸੋਚ ਕੇ ਜਾਂ ਫਿਰ ਸਿੱਧੇ ਸ਼ਬਦਾਂ 'ਚ ਕਹਾਂਗੇ ਥੋੜ੍ਹਾ ਜਿਹਾ ਡਰ ਕੇ ਉੱਥੇ ਹੀ ਰੁਕ ਗਏ ਅਤੇ ਥੋੜ੍ਹੀ ਦੇਰ ਬਾਅਦ ਪੈਦਲ ਹੀ ਵਾਪਸ ਮੁੜਨ ਲੱਗ ਗਏ। ਥੋੜ੍ਹੇ ਟਾਈਮ ਬਾਅਦ ਸਾਨੂੰ ਆ ਕੇ ਕੋਈ ਦੱਸਦਾ ਕਿ ਚੜ੍ਹਦੀ ਕਲਾ ਹੋ ਗਈ, ਮੁੰਡਿਆਂ ਨੇ ਲਾਲ ਕਿਲ੍ਹੇ 'ਤੇ ਨਿਸ਼ਾਨ ਸਾਹਿਬ ਚੜ੍ਹਾ ਦਿੱਤਾ। ਅਸੀਂ ਪੈਦਲ ਹੀ ਗੂਗਲ ਮੈਪ ਲਾ ਕੇ ਮੇਨ ਰੋਡ ਤੋਂ ਥੋੜ੍ਹਾ ਜਿਹਾ ਪਾਸੇ ਹੋ ਕੇ ਗਲੀਆਂ ਵਿੱਚ ਦੀ ਹੋ ਜਾਂਦੇ ਹਾਂ। ਜਿਵੇਂ ਜਿਵੇਂ ਨਿਸ਼ਾਨ ਸਾਹਿਬ ਝੂਲਣ ਦਾ ਮੈਸੇਜ ਟਰੈਕਟਰਾਂ ਦੇ ਉੱਤੇ ਰਿੰਗ ਰੋਡ 'ਤੇ ਲੋਕਾਂ ਤੱਕ ਪਹੁੰਚਦਾ, ਜੈਕਾਰੇ ਇੰਨੀ ਕੁ ਉੱਚੀ ਗੂੰਜਣ ਲੱਗ ਜਾਂਦੇ ਨੇ, ਲੋਕ ਭੰਗੜਾ ਪਾਉਂਦੇ ਨੇ, ਜੈਕਾਰੇ ਗਜਾਉਂਦੇ ਨੇ, ਮਤਲਬ ਪੂਰਾ ਚੜ੍ਹਦੀ ਕਲਾ ਵਾਲਾ ਮਾਹੌਲ ਹੁੰਦਾ। ਥੋੜ੍ਹੀ ਦੇਰ ਬਾਅਦ ਜਦੋਂ ਦੁਬਾਰਾ ਮੇਨ ਸੜਕ 'ਤੇ ਚੜ੍ਹਨ ਲੱਗਦੇ ਹਾਂ ਤਾਂ ਦੀਪ ਸਿੱਧੂ ਨਜ਼ਰ ਆਉਂਦਾ, ਜਿਹੜਾ ਛੇ ਸੱਤ ਮੁੰਡਿਆਂ ਨਾਲ ਰਲ ਕੇ ਕਾਲੇ ਜੀ ਕਾਲੇ ਰੰਗ ਦੀ ਜੀਪ ਦੇ ਅੱਗੇ ਬੈਠਾ ਜਾ ਰਿਹਾ ਹੁੰਦਾ। ਉਹਦੇ ਹੱਥ 'ਚ ਵੱਡਾ ਨਿਸ਼ਾਨ ਸਾਹਿਬ ਹੁੰਦਾ ਅਤੇ ਉਹ ਜੈਕਾਰੇ ਲਾਉਂਦੇ ਜਾ ਰਹੇ ਸੀ। ਮੈਂ ਆਪ ਇਸ ਗੱਲ ਦਾ ਗਵਾਹ ਹਾਂ ਕਿ ਦੀਪ ਨਿਸ਼ਾਨ ਸਾਹਿਬ ਚੜ੍ਹਨ ਵੇਲੇ ਲਾਲ ਕਿਲ੍ਹੇ 'ਤੇ ਮੌਜੂਦ ਹੀ ਨਹੀਂ ਸੀ। ਦੀਪ ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ ਬਾਅਦ ਉੱਥੇ ਪਹੁੰਚਦਾ। ਇਹ ਤਾਂ ਹੋਈ ਪਹਿਲੀ ਗੱਲ। ਦੂਜੀ ਗੱਲ, ਗਰਾਊਂਡ ਲੈਵਲ 'ਤੇ ਇੱਕ ਵੀ ਬੰਦੇ ਦੀ ਜ਼ੁਬਾਨ 'ਤੇ ਨਿਸ਼ਾਨ ਸਾਹਿਬ ਚੜ੍ਹਨ ਤੋਂ ਬਾਅਦ ਵੀ ਕੋਈ ਵੀ ਨੈਗੇਟਿਵ ਗੱਲ ਨਹੀਂ ਸੀ, ਨਾ ਕੋਈ ਨੈਗੇਟਿਵ ਫੀਲਿੰਗ ਸੀ। ਸਗੋਂ ਹਰ ਕੋਈ ਇਹ ਕਹਿ ਰਿਹਾ ਸੀ ਕਿ ਹੁਣ ਬਣੂ ਗੱਲ। ਇੱਥੋਂ ਤੱਕ ਕਿ ਹਰ ਬੰਦਾ ਇਹ ਗੱਲ ਕਰਨ ਲੱਗ ਗਿਆ ਸੀ ਕਿ ਲਾਲ ਕਿਲ੍ਹੇ 'ਤੇ ਹੀ ਆਪਾਂ ਨੂੰ ਪੱਕਾ ਮੋਰਚਾ ਲਾ ਦੇਣਾ ਚਾਹੀਦਾ ਅਤੇ ਸਰਕਾਰ ਨੂੰ ਫਿਰ ਮਜਬੂਰਨ ਸਾਡੇ ਨਾਲ ਕਿਸੇ ਸਮਝੌਤੇ 'ਤੇ ਆਉਣਾ ਹੀ ਪਊਗਾ। ਪੂਰਾ ਚੜ੍ਹਦੀ ਕਲਾ ਵਾਲਾ ਮਾਹੌਲ ਸੀ। ਕਦੋਂ ਤੱਕ? ਜਦੋਂ ਤੱਕ ਗੋਦੀ ਮੀਡੀਆ ਨੇ ਚੀਕ ਚੀਕ ਕੇ ਪ੍ਰਾਪਗੰਡਾ ਨਹੀਂ ਸਪਰੈਡ ਕਰਨਾ ਸ਼ੁਰੂ ਕਰਤਾ ਕਿ ਇਹ ਤਾਂ ਪਤਾ ਨਹੀਂ ਕਿੱਡੀ ਕੁ ਵੱਡੀ ਅਣਹੋਣੀ ਹੋ ਗਈ, ਅਤੇ ਸ਼ਾਮ ਹੁੰਦੇ ਹੁੰਦੇ ਉਹ ਸਾਰਾ ਝੂਠਾ ਪ੍ਰੋਪਗੰਡਾ ਇੰਨਾ ਕੁ ਹਾਵੀ ਹੋ ਗਿਆ ਕਿ ਅੰਦੋਲਨ 'ਚ ਵੀ ਡਰ ਦਾ ਮਾਹੌਲ ਬਣਨਾ ਸ਼ੁਰੂ ਹੋ ਗਿਆ ਸੀ। ਮੀਡੀਆ ਨੇ ਦੀਪ ਸਿੱਧੂ ਨੂੰ ਫੋਕਸ ਕਰਕੇ, ਕਿਉਂਕਿ ਉਹ ਇੱਕ ਮਸ਼ਹੂਰ ਚਿਹਰਾ ਸੀ, ਜਾਣਿਆ ਪਛਾਣਿਆ ਚਿਹਰਾ ਸੀ, ਉਹਨੂੰ ਫੋਕਸ ਕਰਕੇ ਕ੍ਰਿਮੀਨਲਾਈਜ਼ ਕਰਨ ਦੀ ਪੂਰੀ ਵਾਹ ਲਾਈ ਅਤੇ ਉਹ ਕਾਮਯਾਬ ਵੀ ਹੋਏ। ਅਗਲੇ ਦਿਨ ਦੀ ਸਟੇਜ 'ਤੇ ਕਿਸਾਨ ਆਗੂਆਂ ਨੇ ਵੀ ਮੀਡੀਆ ਦੀ ਚਲਾਈ ਹੋਈ ਜਿਹੜੀ ਝੂਠੀ ਬਕਵਾਸ ਨੂੰ ਹੂਬਹੂ ਕਾਪੀ ਨਹੀਂ ਕੀਤਾ, ਸਗੋਂ ਉਹਦੇ ਤੋਂ ਵੀ ਗਾਂਹ ਜਾ ਕੇ ਦੀਪ ਸਿੱਧੂ ਅਤੇ ਲੱਖੇ ਦੇ ਖਿਲਾਫ ਕਿਹੜਾ ਐਸਾ ਮੰਦਾ ਬੋਲ ਹੈ ਜਿਹੜਾ ਨਹੀਂ ਬੋਲਿਆ। ਖੈਰ, ਅਸੀਂ ਤਾਂ ਛੱਬੀ ਵਾਲੇ ਦਿਨ ਦੁਪਹਿਰ ਨੂੰ ਹੀ ਵਾਪਸ ਆ ਗਏ ਸੀ, ਪਰ ਮੈਂ ਇਕੱਲੀ ਇਕੱਲੀ ਚੀਜ਼ ਲਾਈਵ ਦੇਖੀ ਆ। ਅਗਲੇ ਦਿਨ ਵੀ ਸਟੇਜ ਤੋਂ ਇਹ ਜਚਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਦੋਵੇਂ ਹੀ ਲੋਕਾਂ ਨੂੰ ਵਰਗਲਾ ਕੇ ਰਿੰਗ ਰੋਡ 'ਤੇ ਲੈ ਗਏ, ਜਦ ਕਿ ਇਹਨਾਂ ਹੀ ਕਿਸਾਨ ਲੀਡਰਾਂ 'ਚੋਂ ਅੱਧੇ ਤੋਂ ਜ਼ਿਆਦਾ ਮੈਂ ਉੱਦਣ ਆਪਣੀਆਂ ਅੱਖਾਂ ਨਾਲ ਰਿੰਗ ਰੋਡ 'ਤੇ ਦੇਖੇ ਸੀ। ਇਹਨਾਂ ਦਾ ਆਪਣਾ ਅੱਸੀ ਪਰਸੈਂਟ ਕਾਡਰ ਇਹਨਾਂ ਦੇ ਦੱਸੇ ਰੂਟ 'ਤੇ ਨਾ ਜਾ ਕੇ ਰਿੰਗ ਰੋਡ 'ਤੇ ਗਿਆ ਸੀ। ਲੋਕ ਕਿਵੇਂ ਸਵੇਰ ਤੋਂ ਰਿੰਗ ਰੋਡ ਵੱਲ ਜਾਣੇ ਸ਼ੁਰੂ ਹੋਏ, ਮੈਂ ਪਹਿਲਾਂ ਹੀ ਦੱਸ ਚੁੱਕਾ। ਸੋ ਇਹ ਸਰਾਸਰ ਝੂਠਾ ਇਲਜ਼ਾਮ ਸੀ ਕਿ ਦੀਪ ਲੋਕਾਂ ਨੂੰ ਵਰਗਲਾ ਕੇ ਲਾਲ ਕਿਲ੍ਹੇ 'ਤੇ ਲੈ ਗਿਆ, ਜਦ ਕਿ ਰਿੰਗ ਰੋਡ ਦੀ ਕਾਲ ਦੇ ਕੇ ਮਗਰੋਂ ਸਰਕਾਰ ਨਾਲ ਝੂਠਾ ਸਮਝੌਤਾ ਕਰਕੇ ਲੋਕਾਂ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਕਿਸਾਨ ਲੀਡਰ ਸੀਗੇ। ਇਹਨਾਂ ਦੀਆਂ ਸ਼ੇਖੀਆਂ ਦੇ ਕਰਕੇ ਲੋਕ ਇੰਨੀ ਵੱਡੀ ਗਿਣਤੀ 'ਚ ਉੱਥੇ ਪਹੁੰਚ ਗਏ ਸੀ, ਜਿਹੜੇ ਇਹਨਾਂ ਤੋਂ ਸਾਂਭੇ ਨਹੀਂ ਗਏ, ਕੰਟਰੋਲ ਕਰਨੇ ਔਖੇ ਹੋ ਗਏ। ਆਪਣੇ ਫੇਲੀਅਰ ਨੂੰ ਲੁਕਾਉਣ ਲਈ ਇਹਨਾਂ ਨੇ ਸਾਰੇ ਦਾ ਸਾਰਾ ਠੀਕਰ ਦੀਪ ਅਤੇ ਲੱਖੇ ਦੇ ਸਿਰ 'ਤੇ ਭੰਨਤਾ।
ਚਲੋ ਇੱਕ ਮਿੰਟ ਲਈ ਇਹਨਾਂ ਦੋਨਾਂ ਨੂੰ ਵਿਲਨ ਮੰਨ ਵੀ ਲੈਂਦੇ ਹਾਂ, ਮੰਨ ਲੈਂਦੇ ਹਾਂ ਕਿ ਦੀਪ ਅਤੇ ਲੱਖਾ ਤੇ ਵਿਲਨ ਨੇ, ਪਰ ਉਹ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਮੁੰਡੇ, ਨੌਜਵਾਨ, ਬਜ਼ੁਰਗ ਜਿਹੜੇ ਉੱਥੇ ਲਾਲ ਕਿਲ੍ਹੇ 'ਤੇ ਪੁਲਿਸ ਨੇ ਅਰੈਸਟ ਕੀਤੇ, ਰਿੰਗ ਰੋਡ 'ਤੇ ਪੁਲਿਸ ਨੇ ਅਰੈਸਟ ਕੀਤੇ, ਉਹ ਤਾਂ ਸਾਰੇ ਸਾਡੇ ਆਪਣੇ ਹੀ ਪੁੱਤ, ਪਿਓ, ਭਤੀਜੇ ਸੀ। ਉਹ ਤਾਂ ਤੁਹਾਡੀ ਕਾਲ ਦੇ ਉੱਤੇ ਇੱਥੇ ਦਿੱਲੀ ਆਏ ਸੀ। ਉਹਨਾਂ ਨੂੰ ਤਾਂ ਦਿੱਲੀ ਦਾ ਰਾਹ ਤੱਕ ਨਹੀਂ ਸੀ ਪਤਾ, ਜਿਨ੍ਹਾਂ ਨੂੰ ਪੁਲਿਸ ਨੇ ਉੱਥੇ ਅਰੈਸਟ ਕੀਤਾ। ਤੁਸੀਂ ਉਹਨਾਂ ਨੂੰ ਇੱਕ ਮਿੰਟ 'ਚ ਲਵਾਰਸ ਕਰਤਾ ਅਤੇ ਆਪਣਾ ਪੱਲਾ ਝਾੜ ਲਿਆ। ਕੀ ਇਹ ਆਗੂ ਹੁੰਦੇ ਨੇ ਕਿਸੇ ਅੰਦੋਲਨ ਦੇ? ਕੀ ਇੱਦਾਂ ਲੀਡ ਕੀਤਾ ਜਾਂਦਾ ਅੰਦੋਲਨ? ਇਹਨਾਂ ਨੇ ਆਪਣੀਆਂ ਸਟੇਜਾਂ ਤੋਂ ਪੁਲਿਸ ਨੂੰ ਅਤੇ ਸਰਕਾਰ ਨੂੰ ਹੋਕੇ ਮਾਰ ਮਾਰ ਕੇ ਕਿਹਾ ਕਿ ਜਿਹੜੇ ਵੀ ਰਿੰਗ ਰੋਡ ਵੱਲ ਗਏ ਸੀ, ਲਾਲ ਕਿਲ੍ਹੇ 'ਤੇ ਗਏ ਸੀ, ਉਹ ਸ਼ਰਾਰਤੀ ਅਨਸਰ ਨੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਦੇ ਦਿਲ 'ਚ ਨਿਸ਼ਾਨ ਸਾਹਿਬ ਨੂੰ ਲੈ ਕੇ ਇੱਥੋਂ ਤੱਕ ਨਫ਼ਰਤ ਹੈ ਕਿ ਇਹਨਾਂ ਨੇ ਨਿਸ਼ਾਨ ਸਾਹਿਬ ਅਤੇ ਕੇਸਰੀ ਝੰਡੇ ਉੱਦਣ ਟਰਾਲੀਆਂ ਤੋਂ ਲਾਹ ਲਾਹ ਕੇ ਅੱਗ ਦੇ ਵਿੱਚ ਸਾੜੇ ਨੇ, ਅੱਗ ਦੇ ਵਿੱਚ। ਇਹ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ। ਇਸ ਚੀਜ਼ ਦੇ ਉੱਤੇ ਉੱਥੇ ਨਿਹੰਗ ਸਿੰਘਾਂ ਦਾ ਕਨਫਲਿਕਟ ਵੀ ਹੋਇਆ, ਉਸ ਤੋਂ ਬਾਅਦ ਇਹ ਟਲੇ ਨੇ। ਇੱਦੋਂ ਮਗਰੋਂ ਇਹਨਾਂ ਦੀ ਹੱਲਾਸ਼ੇਰੀ ਦੇ ਉੱਤੇ ਪੁਲਿਸ ਨੇ ਦੀਪ ਅਤੇ ਲੱਖੇ ਸਮੇਤ ਹੋਰ ਕਿੰਨੇ ਮੁੰਡਿਆਂ 'ਤੇ ਯੂ ਏ ਪੀ ਏ ਦੇ ਪਰਚੇ ਕੀਤੇ। ਦੀਪ ਅਤੇ ਇਹਨਾਂ ਆਗੂਆਂ ਦੇ ਚਮਚਿਆਂ ਨੇ ਛੱਬੀ ਵਾਲੇ ਦਿਨ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਹਤੋਂ ਬਚਦਾ ਬਚਾਉਂਦਾ ਦੀਪ ਕਿਸੇ ਦੇ ਪਲੈਟੀਨਾ ਮੋਟਰਸਾਈਕਲ ਦੇ ਪਿੱਛੇ ਬਹਿ ਕੇ ਉੱਥੋਂ ਨਿਕਲ ਜਾਂਦਾ ਕਿ ਕਾਹਨੂੰ ਕਨਫਲਿਕਟ 'ਚ ਪੈਣਾ। ਉਸ ਚੀਜ਼ ਦਾ ਵੀ ਮਿੱਥ ਕੇ ਮਜ਼ਾਕ ਬਣਾਇਆ ਜਾਂਦਾ। ਖੈਰ, ਯੂ ਏ ਪੀ ਏ ਲੱਗਣ ਤੋਂ ਬਾਅਦ ਦੀਪ ਕਈ ਦਿਨ ਅੰਡਰਗਰਾਊਂਡ ਰਹਿੰਦਾ ਅਤੇ ਕੁਝ ਦਿਨਾਂ ਮਗਰੋਂ ਗ੍ਰਿਫਤਾਰੀ ਦੇ ਦਿੰਦਾ। ਜਿੰਨਾ ਚਿਰ ਦੀਪ ਅੰਦਰ ਰਿਹਾ, ਉਹ ਸਾਰੇ ਟਾਈਮ ਦੇ ਦੌਰਾਨ ਹੌਲੀ ਹੌਲੀ ਲੋਕਾਂ ਨੂੰ ਸੱਚ ਕਲੀਅਰ ਹੋਣ ਲੱਗਦਾ। ਸਰਕਾਰ ਦਾ, ਮੀਡੀਆ ਦਾ ਅਤੇ ਕਿਸਾਨ ਲੀਡਰਾਂ ਦਾ ਪ੍ਰੋਪੇਗੈਂਡਾ ਹੌਲੀ ਹੌਲੀ ਪੈਂਚਰ ਹੋਣਾ ਸ਼ੁਰੂ ਹੋ ਜਾਂਦਾ। ਆਮ ਲੋਕਾਂ 'ਚ ਸੱਚ ਝੂਠ ਦਾ ਨਿਤਾਰਾ ਦੀਪ ਦੇ ਜੇਲ੍ਹ 'ਚ ਹੁੰਦਿਆਂ ਹੁੰਦਿਆਂ ਇਸ ਕਦਰ ਹੋ ਜਾਂਦਾ ਕਿ ਜਦੋਂ ਤੱਕ ਦੀਪ ਜ਼ਮਾਨਤ ਲੈ ਕੇ ਬਾਹਰ ਆਉਂਦਾ, ਉਹ ਦੁਬਾਰਾ ਲੋਕਾਂ ਦੀਆਂ ਅੱਖਾਂ ਦਾ ਤਾਰਾ ਬਣ ਚੁੱਕਾ ਹੁੰਦਾ। ਪਰ ਇੱਕ ਵਾਰ ਲੋਕ, ਕਾਫੀ ਹੱਦ ਤੱਕ ਲੋਕ ਉਸ ਝੂਠੇ ਪ੍ਰੋਪੇਗੈਂਡੇ ਦੇ ਚਪੇਟ 'ਚ ਆ ਗਏ ਸੀ। ਖੈਰ, ਦੀਪ ਜਦੋਂ ਜ਼ਮਾਨਤ 'ਤੇ ਬਾਹਰ ਆਉਂਦਾ, ਫਿਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੁੰਦਾ। ਖੈਰ, ਥੋੜ੍ਹੇ ਟਾਈਮ ਬਾਅਦ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਤੇ ਅਕਾਲ ਪੁਰਖ ਦੀ ਮਿਹਰ ਹੁੰਦੀ ਹੈ ਅਤੇ ਮੋਦੀ ਵੱਲੋਂ ਤਿੰਨ ਖੇਤੀ ਕਾਨੂੰਨ ਵਾਪਸ ਲੈਣ ਦਾ ਐਲਾਨ ਹੋ ਜਾਂਦਾ। ਥੋੜ੍ਹੇ ਦਿਨਾਂ 'ਚ ਪਾਰਲੀਮੈਂਟ 'ਚ ਵੀ ਤਿੰਨੇ ਕਾਨੂੰਨ ਰੱਦ ਹੋਣ ਤੋਂ ਬਾਅਦ ਲੋਕ ਪੂਰੇ ਜਾਹੋ ਜਲਾਲ ਨਾਲ ਵਾਪਸ ਆਉਂਦੇ ਨੇ ਅਤੇ ਦੀਪ ਉੱਦਣ ਕਿੰਨਾ ਖੁਸ਼ ਹੁੰਦਾ, ਇਹ ਅਸੀਂ ਸ਼ੰਭੂ ਮੋ ਬਾਰਡਰ ਦੇ ਉੱਤੇ ਆਪ ਦੇਖਿਆ। ਦੀਪ ਉਸੇ ਥਾਂ 'ਤੇ ਖੜ੍ਹਾ ਸੀ ਜਿੱਥੇ ਉਹਨੇ ਮੋਰਚਾ ਲਾਇਆ ਸੀ, ਸਭ ਤੋਂ ਪਹਿਲਾਂ ਮੋਰਚੇ ਦੀ ਸ਼ੁਰੂਆਤ ਕੀਤੀ ਸੀ ਉਹਨੇ। ਅੰਦੋਲਨ ਦੇ ਮੁੱਕਣ ਮਗਰੋਂ ਦੀਪ ਸਿੱਧੂ ਲੋਕ ਦੀਪ ਸਿੱਧੂ ਦਾ ਲੋਕਾਂ 'ਚ ਰੁਤਬਾ ਕੀ ਸੀ ਅਤੇ ਇਹਨਾਂ ਕਿਸਾਨ ਲੀਡਰਾਂ ਦਾ ਰੁਤਬਾ ਕੀ ਸੀ, ਇਸ ਗੱਲ ਇਹ ਗੱਲ ਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ।
ਫਿਰ ਇੱਕ ਦਿਨ ਅਚਾਨਕ ਰਾਤੀਂ ਪੰਜਾਬ ਦੇ ਹਰ ਫੋਨ, ਹਰ ਟੀ ਵੀ ਸਕਰੀਨ 'ਤੇ ਇਲੈਕਸ਼ਨ ਤੋਂ ਮਹਿਜ਼ ਚਾਰ ਪੰਜ ਦਿਨ ਪਹਿਲਾਂ ਉਹ ਮਨਹੂਸ ਅਤੇ ਕੁਲਹਿਣੀ ਖਬਰ ਫਲੈਸ਼ ਹੁੰਦੀ ਹੈ ਕਿ ਦੀਪ ਸਿੱਧੂ ਦਾ ਹੋਇਆ ਭਿਆਨਕ ਐਕਸੀਡੈਂਟ, ਜਿਹਦੇ 'ਚ ਉਹਦੀ ਮੌਤ ਹੋ ਗਈ। ਮੇਰੇ ਸਮੇਤ ਕਿਸੇ ਪੰਜਾਬੀ ਨੂੰ ਜਿਹਦੇ ਅੰਦਰ ਦਿਲ ਧੜਕਦਾ, ਇਸ ਖਬਰ ਦਾ ਬਿਲਕੁਲ ਯਕੀਨ ਨਹੀਂ ਸੀ ਆ ਰਿਹਾ। ਮੇਰੇ ਸਮੇਤ ਦੀਪ ਦੇ ਹਰ ਚਾਹੁਣ ਵਾਲੇ ਦਾ ਦਿਲ ਇਸ ਆਸ 'ਚ ਕਦੇ ਕਿਸੇ ਦਾ ਅਕਾਊਂਟ ਚੈੱਕ ਕਰਦੇ, ਕਦੇ ਕੋਈ ਪੇਜ ਖੋਲ੍ਹਦੇ, ਕਦੇ ਕੋਈ ਫੇਸਬੁੱਕ ਅਕਾਊਂਟ ਖੋਲ੍ਹਦੇ, ਕਦੇ ਕੋਈ ਚੈਨਲ ਲਾਉਂਦੇ ਕਿ ਇੱਕ ਵਾਰ ਸ਼ਾਇਦ ਇੱਕ ਵਾਰ ਕੋਈ ਭਰੋਸੇਯੋਗ ਬੰਦਾ ਬਸ ਇਹ ਗੱਲ ਕਹਿ ਦੇਵੇ ਕਿ ਇਹ ਖਬਰ ਸੱਚ ਨਹੀਂ ਸਗੋਂ ਇੱਕ ਅਫਵਾਹ ਹੈ। ਪਰ ਹੋਣੀ ਆਪਣੀ ਚਾਲ ਚੱਲ ਚੁੱਕੀ ਸੀ। ਪੰਜਾਬ ਦਾ ਉਹ ਦੀਵਾ ਸਦਾ ਲਈ ਗੁਰੂ ਦੀ ਜੋਤ 'ਚ ਲੀਨ ਹੋ ਗਿਆ ਸੀ। ਖਬਰ ਜ਼ਰੂਰ ਐਕਸੀਡੈਂਟ ਦੀ ਆਈ ਸੀ, ਪਰ ਕੀ ਇਹ ਸੱਚਮੁੱਚ ਐਕਸੀਡੈਂਟ ਸੀ? ਇਹ ਅੱਜ ਵੀ ਇੱਕ ਸਵਾਲ ਹੈ। ਜੇ ਉਹ ਇੱਕ ਐਕਸੀਡੈਂਟ ਹੀ ਸੀ ਤਾਂ ਅੱਜ ਤੱਕ ਉਸ ਕੇਸ 'ਚ ਕੋਈ ਕਾਰਵਾਈ ਕਿਉਂ ਨਾ ਹੋਈ? ਕੋਈ ਇੱਕ ਅਰੈਸਟ, ਇੱਕ ਛੋਟੀ ਜਿਹੀ ਅਰੈਸਟ ਵੀ ਉਸ ਕੇਸ 'ਚ ਕਿਉਂ ਨਹੀਂ ਹੋਈ? ਕਿਸੇ ਕਿਸੇ ਇੱਕ ਬੰਦੇ ਦਾ ਨਾਮ ਤੱਕ ਕਦੇ ਕਿਸੇ ਨੇ ਪਬਲਿਕ ਡੋਮੇਨ 'ਚ ਸੁਣਿਆ? ਡਰਾਈਵਰ ਕੌਣ ਸੀ, ਟਰੱਕ ਕਿਹਦਾ ਸੀ? ਕੋਈ ਇੱਕ ਪਰਸੈਂਟ ਦੀ ਵੀ ਪ੍ਰੋਗਰੈਸ ਹੋਈ ਅਤੇ ਪਬਲਿਕ 'ਚ ਸਾਹਮਣੇ ਆਈ? ਚਲੋ ਐਕਸੀਡੈਂਟ ਮੰਨ ਕੇ ਸੋਚ ਲਓ, ਪਰ ਦੀਪ ਕੋਈ ਛੋਟੀ ਮੋਟੀ ਪਬਲਿਕ ਫਿਗਰ ਤਾਂ ਨਹੀਂ ਸੀ। ਇੱਕ ਮਸ਼ਹੂਰ ਫਿਲਮ ਐਕਟਰ, ਬੰਬੇ ਦਾ ਮੰਨਿਆ ਪਰਮੰਨਿਆ ਵਕੀਲ। ਜੇ ਐਕਸੀਡੈਂਟ ਵੀ ਸੀ, ਇਹਨਾਂ ਦੇ ਕਹਿਣ ਮੁਤਾਬਕ ਮੰਨ ਲੈਂਦੇ ਹਾਂ ਕਿ ਐਕਸੀਡੈਂਟ ਸੀ, ਪਰ ਕੀ ਉਸ ਐਕਸੀਡੈਂਟ ਦੀ ਤਹਿਕੀਕਾਤ ਨਹੀਂ ਸੀ ਹੋਣੀ ਬਣਦੀ? ਪਰ ਕੋਈ ਤਹਿਕੀਕਾਤ ਨਹੀਂ। ਉਹਦਾ ਕੇਸ ਇੱਦਾਂ ਖੁਰਦ-ਬੁਰਦ ਕੀਤਾ ਗਿਆ ਜਿਵੇਂ ਦੀਪ ਅਤੇ ਉਹਦਾ ਮਰਨਾ ਕੋਈ ਮਾਇਨੇ ਨਹੀਂ ਰੱਖਦਾ। ਜਿਹਦਾ ਦਿਮਾਗ ਥੋੜ੍ਹਾ ਜਿਹਾ ਵੀ ਜਾਗਦਾ, ਸੋਚਣ ਅਤੇ ਸਮਝਣ ਦੇ ਸਮਰੱਥ ਹੈ, ਉਹਦਾ ਦਿਲ ਕਦੇ ਇਸ ਐਕਸੀਡੈਂਟ ਨੂੰ ਮਹਿਜ਼ ਇੱਕ ਐਕਸੀਡੈਂਟ ਮੰਨਣ ਨੂੰ ਰਾਜ਼ੀ ਨਹੀਂ ਹੋ ਸਕਦਾ। ਖੈਰ, ਜਿਵੇਂ ਉਹ ਇੱਕ ਕਹਾਵਤ ਹੈ ਕਿ ਨਹੀਂਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਸੱਚ ਤਾਂ ਇਹੋ ਹੈ ਕਿ ਸਰੀਰਕ ਤੌਰ 'ਤੇ ਸਾਡਾ ਦੀਪ ਸਾਡੇ 'ਚ ਨਹੀਂ ਰਿਹਾ, ਪਰ ਕੀ ਦੀਪ ਮਰ ਗਿਆ? ਨਹੀਂ, ਦੀਪ ਅੱਜ ਵੀ ਜਿਉਂਦਾ। ਦੀਪ ਦੇ ਬੋਲ ਅੱਜ ਵੀ ਸਮੇਂ ਦੇ ਹਾਕਮ ਨੂੰ ਲਲਕਾਰ ਪਾਉਂਦੇ ਅਕਸਰ ਹੀ ਕੰਨੀਂ ਪੈ ਜਾਂਦੇ ਨੇ। ਦੀਪ ਦੀਆਂ ਕਹੀਆਂ ਗੱਲਾਂ ਅੱਜ ਉਹਦੇ ਜਾਣ ਦੇ ਚਾਰ ਸਾਲ ਮਗਰੋਂ ਵੀ ਹਕੂਮਤ ਦੇ ਜ਼ਬਰ 'ਤੇ ਇੰਨੀਆਂ ਕੁ ਢੁਕਵੀਆਂ ਹੋ ਨਿਬੜਦੀਆਂ ਨੇ, ਜਿੰਨੀਆਂ ਸ਼ਾਇਦ ਕਿਸੇ ਸਰੀਰਕ ਤੌਰ 'ਤੇ ਜਿਉਂਦੇ ਜਾਗਦੇ ਬੰਦੇ ਤੋਂ ਅੱਜ ਵੀ ਨਹੀਂ ਬੋਲੀਆਂ ਜਾਂਦੀਆਂ। ਦੀਪ ਬੇਸ਼ੱਕ ਥੋੜ੍ਹੇ ਸਮੇਂ ਲਈ ਆਇਆ, ਪਰ ਨੌਜਵਾਨੀ ਨੂੰ ਇੱਕ ਐਸਾ ਹਲੂਣਾ ਦੇ ਗਿਆ ਜਿਸ ਹਲੂਣੇ ਦੀ ਚਿਰਾਂ ਤੋਂ ਉਹਨਾਂ ਨੂੰ ਲੋੜ ਸੀ। ਦੀਪ ਨੂੰ ਲੱਖਾਂ ਦਿਲਾਂ 'ਚ ਥਾਂ ਦਵਾਈ ਉਹਦੀ ਬੇਬਾਕੀ, ਉਹਦੇ ਨਿਡਰ ਜਜ਼ਬੇ ਅਤੇ ਪੰਥਕ ਪ੍ਰੇਮ 'ਚ ਭਿੱਜੇ ਉਹਦੇ ਦਲੇਰ ਬੋਲਾਂ ਨੇ, ਜਿਹਦੀ ਕਮੀ ਖਾੜਕੂ ਸੰਘਰਸ਼ ਤੋਂ ਮਗਰੋਂ ਪੰਜਾਬ ਦੇ ਨੌਜਵਾਨਾਂ ਨੂੰ ਬਹੁਤ ਮਹਿਸੂਸ ਹੁੰਦੀ ਸੀ। ਉਹ ਆਇਆ ਅਤੇ ਲੱਖਾਂ ਦਿਲਾਂ 'ਤੇ ਰਾਜ ਕਰਕੇ ਆਪਣਾ ਨਾਂ ਸਦਾ ਲਈ ਇਤਿਹਾਸ 'ਚ ਦਰਜ ਕਰਾ ਕੇ ਚਲਿਆ ਗਿਆ। ਸੋਚੋ, ਕੁਛ ਤਾਂ ਖਾਸ ਗੱਲ ਹੋਏਗੀ ਨਾ ਉਸ ਇਨਸਾਨ 'ਚ, ਜਿਹੜਾ ਉਹਦੇ ਜਾਣ ਦੇ ਚਾਰ ਸਾਲ ਮਗਰੋਂ ਵੀ ਕੋਈ ਨਾ ਕੋਈ ਆ ਕੇ ਉਹਦੀ ਮਿੱਟੀ ਫਰੋਲਣ ਲੱਗ ਜਾਂਦਾ ਅਤੇ ਆਪਣਾ ਨਜ਼ਲਾ ਉਹਦੇ 'ਤੇ ਕੱਢਣ ਲੱਗ ਜਾਂਦਾ ਅਤੇ ਉਹੀ ਗੰਦੇ ਛਿੱਟੇ ਦੁਬਾਰਾ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਹੜੇ ਉਹ ਆਪਣੇ ਲਹੂ ਨਾਲ ਧੋ ਗਿਆ ਵਿਚਾਰਾ। ਸੋ ਮੈਡਮ GUL PANAG, ਤੁਸੀਂ ਕਦੇ ਨਹੀਂ ਸਮਝ ਸਕੋਗੇ ਉਹਦੇ ਭੋਗ 'ਤੇ ਲੱਖਾਂ ਦੀ ਗਿਣਤੀ 'ਚ ਆਪ ਮੁਹਾਰੇ ਆਈ ਸੰਗਤ ਦੀ ਰਮਜ, ਕੇਸਰੀ ਚੁੰਨੀਆਂ ਅਤੇ ਦਸਤਾਰਾਂ ਦੇ ਵਰਤਾਰੇ ਨੂੰ ਸਮਝਣਾ ਬਿਲਕੁਲ ਤੁਹਾਡੇ ਵੱਸੋਂ ਬਾਹਰ ਦੀ ਗੱਲ ਹੈ। ਇਸ ਧਰਤੀ ਲਈ ਜੇ ਸਿਰਫ ਕਦੇ ਕੋਈ ਹਾਅ ਦਾ ਨਾਅਰਾ ਹੀ ਮਾਰ ਜਾਵੇ ਨਾ, ਅਸੀਂ ਪੀੜ੍ਹੀਆਂ ਤੱਕ ਲਈ ਉਹਦੇ ਰਿਣੀ ਹੋ ਜਾਂਦੇ ਹਾਂ। ਦੀਪ ਤਾਂ ਸਾਡੀ ਜਵਾਨੀ ਲਈ ਉਹ ਹਲੂਣਾ ਬਣ ਕੇ ਗਿਆ ਜਿਹਦੇ ਲਈ ਇਹ ਧਰਤੀ ਕਿੰਨੇ ਸਾਲਾਂ ਤੋਂ ਤਰਸ ਰਹੀ ਸੀ। ਸੋ ਤੁਸੀਂ ਨਹੀਂ ਸਮਝ ਸਕਦੇ, ਤੁਸੀਂ ਅੱਜ ਵੀ ਇਹ ਚੀਜ਼ਾਂ ਨੂੰ ਇੱਕ ਪੋਲੀਟੀਕਲ ਨਜ਼ਰੀਏ ਨਾਲ ਦੇਖਦੇ ਹੋ, ਤੁਸੀਂ ਕਲਾ ਵਰਤਨ ਦਾ ਕਨਸੈਪਟ ਨਹੀਂ ਸਮਝ ਸਕਦੇ। ਪਰ ਪੰਜਾਬ ਦੇ ਜੰਮੇ ਜਾਏ ਜਿਹੜੇ ਪੰਜਾਬ, ਜਿਨ੍ਹਾਂ ਨੂੰ ਪੰਜਾਬ ਦੀ ਮਿੱਟੀ ਨਾਲ ਪਿਆਰ ਹੈ, ਉਹ ਇਹਨਾਂ ਗੱਲਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ। ਗੱਲਾਂ ਤਾਂ ਹੋਰ ਵੀ ਬਹੁਤ ਨੇ, ਪਰ ਵੀਡੀਓ ਪਹਿਲਾਂ ਹੀ ਕਾਫੀ ਲੰਬੀ ਹੋ ਗਈ। ਜੇ ਗੱਲਾਂ ਚੰਗੀਆਂ ਲੱਗੀਆਂ, ਸੱਚੀਆਂ ਲੱਗੀਆਂ ਤਾਂ ਅੱਗੇ ਵੀ ਸ਼ੇਅਰ ਕਰ ਦਿਓ। ਅਗਲੀ ਵੀਡੀਓ 'ਚ ਅਸੀਂ ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਬਾਰੇ ਗੱਲ ਕਰਾਂਗੇ। ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।